ਦੇਸ਼ ਵਿਦੇਸ਼ ਚ ਵਸਦੇ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ one india punjabi ਔਰ ਖਬਰਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਹਰ ਵਾਰ ਦੀ ਤਰ੍ਹਾਂ ਸੀਨੀਅਰ ਪੱਤਰਕਾਰ ਤੇ ਪੋਲੀਟੀਕਲ ਐਨਾਲਿਸਿਸਟ ਸ਼ਿਵਿੰਦਰ ਸਿੰਘ ਜੀ। ਸਵਾਗਤ ਬਹੁਤ-ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ ਸੰਦੀਪ, ਮਿਹਰਬਾਨੀ ਜੀ।
ਸ਼ਿਵਿੰਦਰ ਜੀ, ਦਰਸ਼ਕਾਂ ਦਾ ਹੁੰਗਾਰਾ ਮਿਲ ਰਿਹਾ, ਸਾਡੀ ਚਰਚਾ ਨੂੰ ਲੋਕ ਪਸੰਦ ਕਰ ਰਹੇ ਆ, ਜਿਹੜੀ ਸਿਆਸੀ ਚਰਚਾ, ਜਿਹੜੇ ਸਵਾਲਾਂ ਦੇ ਉੱਤੇ ਚਰਚਾ ਹੁੰਦੀ ਆ, ਖਬਰਾਂ ਦੇ ਉੱਤੇ ਚਰਚਾ ਹੁੰਦੀ ਆ। ਹੁਣ ਜਿਹੜੇ ਸੁਣਨ ਵਾਲੇ ਸਾਡੇ ਸਰੋਤੇ ਨੇ ਉਹ ਕਮੈਂਟਸ ਵੀ ਕਰ ਰਹੇ ਨੇ, ਇਸ ਨੂੰ ਲਾਈਕ ਵੀ ਕਰ ਰਹੇ ਨੇ ਤੇ ਸ਼ੇਅਰ ਵੀ ਕਰ ਰਹੇ ਨੇ। ਇਹਦੇ ਲਈ ਅਸੀਂ ਧੰਨਵਾਦ ਕਰਦੇ ਆ ਤੇ ਉਮੀਦ ਕਰਦੇ ਆ ਕਿ ਇਸੇ ਤਰ੍ਹਾਂ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਆਪਣੇ ਸਵਾਲ ਜਿਹੜੇ ਆ ਉਹ ਸਾਨੂੰ ਭੇਜਦੇ ਰਹੋਗੇ। ਹੁਣ ਖਬਰਾਂ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਕਰਦੇ ਆ। ਸ਼ਿਵਿੰਦਰ ਜੀ, ਅੱਜ ਪ੍ਰੈਸ ਫਰੀਡਮ ਡੇ ਵੀ ਆ 3 ਮਈ ਵਾਲੇ ਦਿਨ।
ਦੇਖੋ, ਪ੍ਰੈਸ ਫਰੀਡਮ ਡੇ ਜਾਂ ਪ੍ਰੈਸ ਦੀ ਜਿਹੜੀ ਹੈ ਸੁਤੰਤਰਤਾ ਦਿਵਸ ਹੈ, ਇਹ ਲਗਭਗ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ। ਇਹ ਦਿਨ ਇਹ ਯਾਦ ਕਰਨ ਦੇ ਲਈ ਵੀ ਹੈਗਾ ਕਿ ਅਸੀਂ ਜਿਹੜਾ ਇਸ ਸਮੇਂ ਦੇ ਵਿੱਚ ਪ੍ਰੈਸ ਦੀ ਹਾਲਤ, ਮੀਡੀਆ ਦੀ ਹਾਲਤ ਕਿੱਥੇ ਪਹੁੰਚੀ ਹੈਗੀ ਆ, ਅਸੀਂ ਕੀ ਖੱਟਿਆ, ਮੀਡੀਆ ਨੇ ਕਿੰਨੀ ਤਰੱਕੀ ਕੀਤੀ ਆ, ਫਿਰ ਇਹਦੇ ਬਹਾਨੇ ਜਿਹੜਾ ਪੰਜਾਬੀ ਮੀਡੀਆ ਹੈਗਾ ਉਹ ਕਿੱਥੇ ਖੜਾ ਹੈਗਾ। ਦੇਖੋ, ਇਹਦੇ ਵਿੱਚ ਵੱਡੇ ਸਵਾਲ ਇਹ ਹੈਗੇ ਨੇ ਕਿ ਤਕਨੀਕ ਪੱਖੋਂ ਤਾਂ ਮੀਡੀਆ ਬਹੁਤ ਅੱਗੇ ਵਧਿਆ ਇੰਨੇ ਸਾਲਾਂ ਦੇ ਵਿੱਚ, ਜਦੋਂ ਭਾਰਤ ਆਜ਼ਾਦ ਹੋਇਆ ਜਾਂ ਹੋਰ ਸਾਰਾ ਕੁਝ ਹੋਇਆ, ਅਸੀਂ ਦੇਖਿਆ ਡਿਜੀਟਲ ਫਾਰਮ ਹੋਰ ਬਥੇਰੇ ਆ ਗਏ, ਲੇਕਿਨ ਜਿਹੜਾ ਮੀਡੀਆ ਇੱਕ ਦਾ ਇੱਕ ਬਣਦਾ ਕਿ ਉਹ ਆਪਣੀ ਜਿਹੜੀ ਹੈਗੀ ਕਿੰਨੀ ਖੁੱਲ੍ਹ ਕੇ ਗੱਲ ਕਰ ਸਕਦਾ, ਕਿੰਨੀ ਗੱਲ ਜਿਹੜੀ ਹੈਗੀ ਆ ਉਹ ਕਰ ਰਿਹਾ ਕਿ ਨਹੀਂ ਕਰ ਰਿਹਾ। ਉਸ ਹਾਲਤ ਵਿੱਚ ਭਾਰਤ ਦੀ ਹਾਲਤ ਉਹਨਾਂ ਮੁਲਕਾਂ ਵਿੱਚ ਸ਼ਾਮਲ ਹੈ ਜਿਨ੍ਹਾਂ ਦੀ ਅਸੀਂ ਤਰਸਯੋਗ ਹਾਲਤ ਕਹਿੰਦੇ ਆ। ਇਸ ਸਮੇਂ 180 ਮੁਲਕਾਂ ਦੇ ਵਿੱਚੋਂ 161ਵੇਂ ਨੰਬਰ ਤੇ ਭਾਰਤ ਹੈਗਾ ਮੀਡੀਆ ਦੀ ਆਜ਼ਾਦੀ ਦੇ ਮਾਮਲੇ ਵਿੱਚ, ਜਿਹਦੇ ਵਿੱਚ ਲਗਾਤਾਰ ਪੱਤਰਕਾਰਾਂ ਦੇ ਉੱਤੇ ਹਮਲੇ ਹੁੰਦੇ ਨੇ, ਲਗਾਤਾਰ ਜਿਹੜਾ ਪੱਤਰਕਾਰਾਂ ਨੂੰ ਨੌਕਰੀ ਤੋਂ ਕੱਢਿਆ ਜਾਂਦਾ, ਸਰਕਾਰੀ ਦਬਾਅ ਹੁੰਦਾ ਹੈ। ਇਹਦੇ ਵਿੱਚ ਵੀ ਫਿਰ ਕਈ ਤਰ੍ਹਾਂ ਦੇ ਸੈਕਸ਼ਨ ਆ ਜਾਂਦੇ ਨੇ। ਦੇਖੋ, ਇੱਕ ਤਾਂ ਪਿਛਲੇ 10 ਸਾਲਾਂ ਦੇ ਵਿੱਚ ਭਾਰਤ ਬਹੁਤ ਪਿੱਛੇ ਗਿਆ। ਜਦੋਂ ਨਰਿੰਦਰ ਮੋਦੀ ਉਹਨੇ 2014 ਦੇ ਵਿੱਚ ਆਏ ਸੀਗੇ, ਉਦੋਂ ਮੀਡੀਆ ਦੀ ਆਜ਼ਾਦੀ ਦੇ ਮਾਮਲੇ ਵਿੱਚ ਭਾਰਤ ਦੀ ਜਿਹੜੀ ਸੂਰਤ ਹਾਲ ਸੀਗੀ 132ਵੇਂ ਨੰਬਰ ਤੇ ਸੀਗੀ। ਇਹ 132 ਤੋਂ ਖਿਸਕਦਾ ਖਿਸਕਦਾ 161ਵੇਂ ਨੰਬਰ ਤੇ ਆ ਗਿਆ 180 ਮੁਲਕਾਂ ਦੇ ਵਿੱਚੋਂ। ਅੱਛਾ, ਇਹਦੇ ਵਿੱਚ ਵੀ ਵੱਖਰੀ ਵੱਖਰੀ ਕੈਟਾਗਰੀ ਹੈ। ਇੱਕ ਤਾਂ ਜਿਹੜਾ ਸਰਕਾਰ ਦਾ ਸਰਵੇਲੈਂਸ ਹੁੰਦਾ, ਫਿਰ ਸਰਕਾਰ ਦਾ ਜਿਹੜਾ ਹੈਗਾ ਮੀਡੀਆ ਗਰੁੱਪਾਂ ਨੂੰ ਜਿਹੜਾ ਮੀਡੀਆ ਘਰਾਣਿਆਂ ਰਾਹੀਂ ਜਿਹੜਾ ਆਪਣਾ ਕੰਟਰੋਲ ਕਰਨਾ ਹੋ ਜਾਂਦਾ। ਫਿਰ ਆ ਗਿਆ ਜਿਹੜਾ ਲੋਕਲ ਲੈਵਲ ਦੇ ਪੱਤਰਕਾਰ ਨੇ, ਜਿਵੇਂ ਜਿਹੜੇ ਕਿ ਦਿਹਾਤੀ ਪੱਤਰਕਾਰ ਆ, ਉਹਨਾਂ ਨੂੰ ਬੜੀਆਂ ਚੁਣੌਤੀਆਂ ਆਉਂਦੀਆਂ, ਮੀਡੀਆ ਅਦਾਰੇ ਉਹਨਾਂ ਦਾ ਹੱਥ ਨਹੀਂ ਫੜਦੇ। ਫਿਰ ਆਦੀਵਾਸੀ ਏਰੀਏ ਵਿੱਚ ਜਾਂ ਫਿਰ ਨਕਸਲ ਪ੍ਰਭਾਵਿਤ ਏਰੀਆ ਹੋ ਗਿਆ, ਜਾਂ ਫਿਰ ਜਿਹੜਾ ਕਸ਼ਮੀਰ ਦਾ ਏਰੀਆ, ਉੱਥੇ ਜਿਹੜੀ ਰਿਪੋਰਟਿੰਗ ਕਰਨੀ ਬੜੀ ਔਖੀ ਹੈ, ਉੱਥੋਂ ਸੱਚ ਲਿਆਉਣਾ ਬੜਾ ਔਖਾ। ਇੱਕ ਪਾਸੇ ਤਾਂ ਚਲੋ ਮਿਲੀਟੈਂਟਸ ਦੀਆਂ ਬੰਦੂਕਾਂ ਨੇ, ਦੂਜੇ ਪਾਸੇ ਸਰਕਾਰ ਦੀ ਜਿਹੜੀ ਹੈਗੀ ਆ ਬੁਰਛਾ ਕਰਦੀ ਵੀ ਹੈ। ਜਿਵੇਂ ਉੱਥੇ ਤੁਸੀਂ ਦੇਖੋ ਕਿ 2019 ਦੇ ਵਿੱਚ ਜਿਹੜਾ ਹੈਗਾ ਜਦੋਂ ਇਹਨਾਂ ਨੇ 370 ਮਨਸੂਖ ਕੀਤੀ, ਉਦੋਂ ਉੱਥੇ ਦੀ ਗਰਾਊਂਡ ਰਿਐਲਿਟੀ ਨੂੰ ਕਵਰ ਕਰਦੇ ਹੋਏ ਕਿੰਨੇ ਹੀ ਪੱਤਰਕਾਰਾਂ ਨੂੰ ਜਿਹੜਾ ਹੈਗਾ ਸਰਕਾਰ ਨੇ ਤੰਗ ਕੀਤਾ। ਇੱਥੋਂ ਤੱਕ ਕਿ ਹਾਥਰਸ ਦੀ ਘਟਨਾ ਨੂੰ ਕਵਰ ਕਰਨ ਗਿਆ ਕਪਨ ਸਦੀਕੀ ਨੂੰ ਵਿਚਾਰੇ ਨੂੰ ਕਿੰਨਾ ਚਿਰ ਜੇਲ੍ਹ 'ਚ ਰੱਖਣਾ ਪਿਆ। ਸੋ ਇੱਥੇ ਹਾਲਤ ਇਹ ਹੋ ਚੁੱਕੀ ਹੈ, ਦੁਨੀਆ ਭਰ ਦੇ ਮੁਲਕ ਲਿਖ ਰਹੇ ਨੇ ਕਿ ਭਾਰਤ ਵਿੱਚ ਇੱਕ ਤਰ੍ਹਾਂ ਦੀ ਸਾਇਲੈਂਟ ਐਮਰਜੈਂਸੀ ਹੈ, ਜਿਹੜੀ ਇੱਕ ਖਾਮੋਸ਼ ਐਮਰਜੈਂਸੀ ਹੈ, ਅਣਐਲਾਨੀ ਐਮਰਜੈਂਸੀ ਹੈ। ਅਣਐਲਾਨੀ ਐਮਰਜੈਂਸੀ ਦੀ ਸਭ ਤੋਂ ਵੱਡੀ ਗਾਜ ਮੀਡੀਆ ਘਰਾਣੇ 'ਚ ਪਈ ਹੈ। ਇਹ ਵੀ ਗੱਲ ਯਾਦ ਰੱਖੋ ਕਿ ਭਾਰਤ ਦੇ ਓਮ ਥਾਨਵੀ ਇੱਕ ਬਹੁਤ ਅੱਛੇ ਜਰਨਲਿਸਟ ਨੇ, ਜਨਸੱਤਾ ਦਾ ਲੰਮਾ ਸਮਾਂ ਐਡੀਟਰ ਰਹੇ ਨੇ। ਉਹ ਕਹਿੰਦੇ ਕਿ ਇੱਕ ਐਮਰਜੈਂਸੀ ਉਹ ਹੁੰਦੀ ਸੀ ਜਿਹੜੀ ਸਾਨੂੰ ਦਿਖਦੀ ਸੀ, ਪ੍ਰਤੱਖ ਦਿਖਦੀ, ਪ੍ਰਤੱਖ ਦਿਖ ਇੱਕ ਆਹ ਐਮਰਜੈਂਸੀ ਹੈ ਜਿਹੜੀ ਅਪ੍ਰਤੱਖ ਰੂਪ ਵਾਲੀ ਹੈ। ਅਪ੍ਰਤੱਖ ਰੂਪ ਵਾਲੀ ਐਮਰਜੈਂਸੀ ਪ੍ਰਤੱਖ ਰੂਪ ਵਾਲੀ ਐਮਰਜੈਂਸੀ ਤੋਂ ਜ਼ਿਆਦਾ ਖਤਰਨਾਕ ਹੈ, ਕਿਉਂਕਿ ਉਹਦੇ ਵਿੱਚ ਤਾਂ ਪਤਾ ਸੀ ਨਾ ਵੀ ਐਮਰਜੈਂਸੀ ਲੱਗ ਗਈ ਹੈ, ਆਹ ਕੁਛ ਨਹੀਂ ਕਰ ਸਕਦੇ। ਹੁਣ ਤਾਂ ਤੁਹਾਨੂੰ ਪਤਾ ਹੀ ਨਹੀਂ ਵੀ ਐਮਰਜੈਂਸੀ ਜਿਹੜੀ ਅਣਐਲਾਨੀ ਘੋਸ਼ਿਤ ਹੋ ਗਈ ਹੈ। ਤੁਸੀਂ ਪ੍ਰਧਾਨ ਮੰਤਰੀ ਦੀ ਸਿਰਫ ਆਲੋਚਨਾ ਕਰੋ ਤਾਂ ਤੁਹਾਡੇ ਤੇ ਸਡੀਸ਼ਨ ਹੋ ਜਾਂਦਾ, ਤੁਸੀਂ ਯੋਗੀ ਆਦਿੱਤਿਆਨਾਥ ਦੀ ਆਲੋਚਨਾ ਕਰੋ ਤਾਂ ਸਡੀਸ਼ਨ ਹੋ ਜਾਂਦਾ ਹੈਗਾ। ਜਿਵੇਂ ਕਿ ਭਾਰਤ ਦੇ ਬਹੁਤ ਵੱਡੇ ਪੱਤਰਕਾਰ ਨੇ ਹਰਤੋਸ਼ ਸਿੰਘ ਬੱਲ, ਉਹਨਾਂ ਨੇ ਇੱਕ ਵਾਰ ਕਿਹਾ ਕਿ ਐਂ ਲੱਗਦਾ ਕਿ ਜਿਵੇਂ ਗਲੀ ਮੁਹੱਲੇ ਦੇ ਦਾਦਾ ਹੁੰਦੇ ਨੇ ਨਾ, ਗੁੰਡੇ ਹੁੰਦੇ ਨੇ, ਉਸ ਤਰ੍ਹਾਂ ਦੇ ਸਾਡੇ ਲੀਡਰ ਵਰਤਾਅ ਕਰ ਰਹੇ ਨੇ ਵੱਡੇ ਅਹੁਦਿਆਂ ਦੇ ਉੱਤੇ ਬੈਠੇ ਹੋਏ। ਉਸ ਹਾਲਤ ਵਿੱਚ ਮੀਡੀਆ ਦੀ ਜਿਹੜੀ ਹੋਰ ਆਜ਼ਾਦੀ ਦੀ ਸੰਭਾਵਨਾ ਰੱਖਣੀ ਬੜੀ ਔਖੀ ਹੈਗੀ ਆ, ਕਿਉਂਕਿ ਵੱਡੇ ਕਾਰਪੋਰੇਟ ਘਰਾਣਿਆਂ ਦੀ ਇਜਾਰੇਦਾਰੀ ਹੋ ਰਹੀ ਹੈ। ਇਹਦੇ ਵਿੱਚ ਪਿੱਛੇ ਜਿਹੇ ਤਾਂ ਸਰਕਾਰ ਨੇ ਇੱਕ ਮੀਟਿੰਗ ਬੁਲਾਈ ਬਕਾਇਦਾ 1.5 ਸਾਲ ਪਹਿਲਾਂ ਵੀ ਜੀ ਕਿਵੇਂ ਕਿਵੇਂ ਆਪਾਂ ਮੀਡੀਆ ਨੂੰ ਕੰਟਰੋਲ 'ਚ ਰੱਖ ਸਕਦੇ ਹੈਗੇ ਆ। ਉਹ ਈਵਨ ਉਹਨਾਂ ਦੀ ਤੁਲਨਾ ਵੀ ਐਂ ਕੀਤੀ ਵੀ ਇਹਨਾਂ ਨੂੰ ਪੱਟਾ ਕਿਵੇਂ ਪਾਇਆ ਜਾ ਸਕਦਾ ਹੈਗਾ ਮੀਡੀਆ ਵਾਲਿਆਂ ਨੂੰ। ਸੋ ਦੂਜੇ ਪਾਸੇ ਕਿ ਮੀਡੀਆ ਨੇ ਵੀ ਆਪਣਾ ਕਰੈਕਟਰ ਸਿੱਟ ਦਿੱਤਾ, ਉਹ ਵੱਡਾ ਮੀਡੀਆ ਜਿਹੜਾ ਹੈਗਾ ਸਰਕਾਰ ਦੀ ਖੁਸ਼ਾਮਦ ਵਿੱਚ ਆ ਗਿਆ। ਜਿੰਨੀ ਕਿ ਇੱਕ ਸਪੇਸ ਬਚੀ ਹੋਈ ਸੀ ਉਸ ਸਪੇਸ ਵਿੱਚ ਵੀ ਸਰਕਾਰਾਂ ਨੂੰ ਸਵਾਲ ਨਹੀਂ ਕਰਨਾ ਭੁੱਲ ਗਿਆ ਜੀ।
ਅੱਜ ਸੁਪਰੀਮ ਕੋਰਟ ਦੇ ਵਿੱਚ ਜਦੋਂ ਪੰਜਾਬ ਵੱਲੋਂ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਕੇਸ ਦੀ ਪੈਰਵਾਈ ਕਰ ਰਹੇ ਸੀਗੇ, ਉਹ ਕੇਸ ਸੀਗਾ ਕਿ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ ਇਹਨਾਂ ਦੀ ਸਰਕਾਰੀ ਰਿਹਾਇਸ਼ ਦੇ ਕੋਲ ਕੋਈ ਜਿਹੜੀ ਰੋਡ ਆ ਉਹਨੂੰ ਖੋਲ੍ਹਣ ਦਾ ਮਾਮਲਾ ਸੀਗਾ ਵੀ ਉਹਨੂੰ ਜਨਤਕ ਕਰ ਦਿੱਤਾ ਜਾਵੇ। ਤਾਂ ਉਹਨਾਂ ਨੇ ਜਦੋਂ ਇਸ ਨੂੰ ਜਨਤਕ ਨਾ ਕੀਤੇ ਜਾਣ ਦੇ ਵਿੱਚ ਜਿਹੜੀ ਉਦਾਹਰਨ ਦਿੱਤੀ, ਉਹ ਤੋਂ ਬਹੁਤ ਜ਼ਿਆਦਾ ਸਵਾਲ ਖੜੇ ਹੋ ਗਏ ਆ ਤੇ ਉਹ ਸਾਰੇ ਸਵਾਲ ਜਿਹੜੇ ਆ ਉਹ ਹੁਣ ਜੁੜਦੇ ਆ ਸਿੱਧੂ ਮੂਸੇਵਾਲਾ ਦੇ ਨਾਲ।
ਇਹ ਹੋਰ ਵੀ ਇੱਕ ਐਂਗਲ ਤੋਂ ਖੜੇ ਹੁੰਦੇ ਨੇ। ਜਦੋਂ ਇਹ ਤੁਹਾਨੂੰ ਯਾਦ ਹੈ ਵੀ ਸੱਤਾ ਤੋਂ ਬਾਹਰ ਹੁੰਦੇ ਸੀ, ਇਹ ਕਹਿੰਦੇ ਹੁੰਦੇ ਸੀ ਵੀ ਸਾਡਾ ਰਾਜ ਆਊਗਾ, ਕੋਈ ਸਾਡੇ ਨਾਲ ਸਿਕਿਉਰਿਟੀ ਗਾਰਡ ਨਹੀਂ, ਜੇ ਤੁਸੀਂ ਕੋਈ ਮਾੜਾ ਕੰਮ ਨਹੀਂ ਕੀਤਾ, ਕੰਮ ਕਰੋਗੇ ਤਾਂ ਹੀ ਤੁਹਾਨੂੰ ਮਾੜੂਗਾ। ਇਹ ਭਗਵੰਤ ਮਾਨ ਦੇ ਬਿਆਨ ਹੁੰਦੇ ਸੀਗੇ। ਤੇ ਹੁਣ ਤੁਸੀਂ ਦੇਖੋ ਕਿ ਜਦੋਂ ਕਿਸੇ ਇਲਾਕੇ ਜਾਂਦੇ ਨੇ, ਆ ਪਿੱਛੇ ਜਿਹੇ ਲੁਧਿਆਣੇ ਗੇੜਾ ਮਾਰ ਕੇ ਆਏ ਨੇ, ਸਾਰੇ ਕਿਤੇ ਜਿਹੜਾ ਐਨ ਕੋਈ ਦੂਰ ਦੂਰ ਤੱਕ ਮੁੱਖ ਮੰਤਰੀ ਨੂੰ ਮਿਲ ਨਹੀਂ ਸਕਦਾ ਸੀਗਾ, ਐਨ ਪੂਰੀ ਸਿਕਿਉਰਿਟੀ ਸੀ, ਮੁੱਖ ਮੰਤਰੀ ਤੋਂ ਇੰਨੇ ਗਜ਼ ਦੀ ਦੂਰੀ ਤੇ ਰਹਿਣਾ ਸੀਗਾ ਤੁਸੀਂ। ਤੇ ਇੰਨੀ ਸਿਕਿਉਰਿਟੀ ਟਾਈਟ, ਫਿਰ ਇਕੱਲੀ ਸਿਕਿਉਰਿਟੀ ਮੁੱਖ ਮੰਤਰੀ ਤੱਕ ਹੀ ਨਹੀਂ, ਉਹਨਾਂ ਦੀ ਵਾਈਫ, ਉਹਨਾਂ ਦੀ ਭੈਣ, ਹੋਰ ਸਭ ਜਿਹੜਾ ਹੈਗੇ ਆ ਇਹ ਸਰਕਾਰੀ ਛਤਰ ਛਾਇਆ ਨੂੰ ਜਿਹੜਾ ਮਾਣਦੇ ਨਹੀਂ। ਹੁਣ ਸਵਾਲ ਆ ਗਿਆ ਕਿ ਭਾਈ ਫਿਰ ਤੁਹਾਡੇ ਤੇ ਦੂਜਿਆਂ 'ਚ ਕੀ ਫਰਕ ਸੀਗਾ? ਹੁਣ ਜਿਹੜਾ ਆ ਵੀ ਦਲੀਲ ਆ, ਇਹ ਵੀ ਤੁਸੀਂ ਸਿਕਿਉਰਿਟੀ ਦੀ ਦਲੀਲ ਦੇ ਰਹੇ ਹੋ। ਸਿਕਿਉਰਿਟੀ ਦੀ ਦਲੀਲ ਇਕੱਲੇ ਉਰੇ ਹੀ ਨਹੀਂ ਦਿੱਤੀ, ਇਦੋਂ ਪਹਿਲਾਂ ਜਦੋਂ 50 ਕਿਲੋਮੀਟਰ ਦਾ ਘੇਰਾ ਸੈਂਟਰ ਨੇ ਵਧਾਇਆ ਸੀ, ਉਹਦੇ ਵਿੱਚ ਵੀ ਤੁਸੀਂ ਉਹਨਾਂ ਨੂੰ ਯੈਸ ਕਰ ਦਿੱਤੀ। ਫਿਰ ਉਹ ਤੋਂ ਬਾਅਦ ਵਿੱਚ ਜਦੋਂ ਆ ਪਿਛਲੇ ਸਾਲ ਅੰਮ੍ਰਿਤਪਾਲ ਵਾਲਾ ਇਸ਼ੂ ਆਇਆ, ਜਿਹੜਾ ਕਿ ਕੋਈ ਐਡਾ ਵੱਡਾ ਹੈ ਨਹੀਂ ਸੀ, ਲੋਕ ਉਹਦੇ ਨਾਲ ਖੜੇ ਨਹੀਂ ਸੀਗੇ, ਕੋਈ ਨਾ ਪੰਜਾਬ ਚੂੰ ਚਾਂ ਸੀ, ਤੁਸੀਂ ਕੇਂਦਰ ਦੀਆਂ ਫੋਰਸ ਸੁਰੱਖਿਆ ਬਲ ਮੰਗਾ ਲਈਆਂ। ਉਹ ਕਾਹਦੇ ਲਈ ਮੰਗਾਈਆਂ? ਇੱਕ ਪਾਸੇ ਕਹਿੰਦੇ ਰਹੇ ਜੀ ਪੰਜਾਬ ਸ਼ਾਂਤੀ ਆ, ਫਿਰ ਤੁਸੀਂ ਜਿਹੜਾ ਸੈਂਟਰ ਦੇ ਜਿਹੜਾ ਹੈਗਾ ਉਹ ਸੁਰੱਖਿਆ ਬਲ ਕਾਹਦੇ ਲਈ ਬੁਲਾਏ? ਹੁਣ ਇਸੇ ਤਰ੍ਹਾਂ ਸਿੱਧੂ ਮੂਸੇਵਾਲੇ ਦੀ ਜਿਹੜੀ ਉਦਾਹਰਨ ਦੇ ਰਹੇ ਹੋ, ਉਹਦੇ ਵਿੱਚ ਇਹਦਾ ਮਤਲਬ ਤੁਸੀਂ ਇੱਕ ਤਰ੍ਹਾਂ ਨਾਲ ਮੰਨ ਲਿਆ ਵੀ ਤੁਹਾਡੇ ਕੋਲੋਂ ਸਿਕਿਉਰਿਟੀ ਦੇ ਵਿੱਚ ਕਟੌਤੀ ਕਰਕੇ ਤੁਸੀਂ ਗਲਤੀ ਕੀਤੀ ਹੈ। ਇਹ ਫਿਰ ਤਾਂ ਇਹੀ ਹੋ ਗਿਆ ਨਾ, ਜਦੋਂ ਤੁਸੀਂ ਅਦਾਲਤ ਵਿੱਚ ਕਿਹਾ ਕਿ ਜੀ ਦੇਖੋ ਜੀ ਉਹਦੇ ਕਰਕੇ ਇਹੋ ਜਿਹੀ ਘਟਨਾ ਹੋ ਸਕਦੀ ਹੈ, ਇਹਦਾ ਮਤਲਬ ਤੁਸੀਂ ਮੰਨ ਲਿਆ ਵੀ ਉਹ ਸਾਡੇ ਕੋਲੋਂ ਗਲਤੀ ਹੋਈ ਹੈ। ਮਤਲਬ ਬੰਦਾ ਜਦੋਂ ਨਾ ਆਪਣੀ ਗੱਲ ਵਿੱਚ ਫਸਦਾ ਹੁੰਦਾ, ਕਿਵੇਂ ਫਸਦਾ ਹੁੰਦਾ? ਇੱਥੇ ਦਲੀਲ ਸਿਰਫ ਇਸ ਲਈ ਦੇ ਰਹੇ ਹੋ ਸਿੱਧੂ ਮੂਸੇਵਾਲੇ ਦੀ ਕਿਉਂਕਿ ਤੁਸੀਂ ਜਿਹੜਾ ਹੈਗਾ ਇਹ ਕੰਮ ਕਰਨਾ ਨਹੀਂ ਚਾਹੁੰਦੇ ਹੈਗੇ, ਉਹ ਲਾਂਘਾ ਖੋਲ੍ਹਣਾ ਨਹੀਂ ਚਾਹੁੰਦੇ ਹੋਗੇ, ਉਸ ਕਰਕੇ ਤੁਸੀਂ ਮੂਸੇਵਾਲੇ ਦੀ ਜੀ
ਤੇ ਸ਼ਿਵਿੰਦਰ ਜੀ ਫਿਰ ਜਨਤਕ ਵੀ ਕੀਤਾ ਨਾ ਉਸ ਸਾਰੀ ਗੱਲ ਨੂੰ ਬਈ ਆ 5, 7, 10 ਜਿਹੜੇ ਪ੍ਰੋਮੀਨੈਂਟ ਪਰਸਨੈਲਿਟੀਜ਼ ਆ ਇਹਨਾਂ ਦੀ ਸਿਕਿਉਰਿਟੀ ਅਸੀਂ ਘਟਾ ਲਈ ਆ, ਉਹ ਤੋਂ 2 ਦਿਨ ਬਾਅਦ ਹੀ ਤੇ ਫਿਰ ਸਿੱਧੂ ਦੇ ਨਾਲ ਉਹ ਹਾਦਸਾ ਵਾਪਰ ਜਾਂਦਾ।
ਆ ਜਨਤਕ ਵੀ ਕੀਤਾ। ਪਰ ਉਹ ਮਸਲਾ ਇਹ ਸੀ ਨਾ, ਜਦੋਂ ਇਹ ਰੌਲਾ ਪਿਆ ਵੀ ਇਹਨਾਂ ਨੇ ਜਨਤਕ ਕਿਉਂ ਕੀਤਾ, ਫਿਰ ਇਹਨਾਂ ਨੇ ਕਿਹਾ ਕਿ ਨਹੀਂ ਸਾਡੇ ਕੋਲੋਂ ਕੋਈ ਗਲਤੀ ਨਹੀਂ ਹੈ ਹੋਈ, ਉਹ ਤਾਂ ਇਸ ਤਰ੍ਹਾਂ ਕਰਕੇ ਜਿਹੜਾ ਹੈਗਾ ਅਸੀਂ ਫਿਰ ਦਲੀਲਾਂ ਦੇਣ ਲੱਗੇ, ਮਤਲਬ ਵੀ ਸਿਕਿਉਰਿਟੀ ਬਰੀਚ ਦਾ ਐਡਾ ਮੁੱਦਾ ਨਹੀਂ ਸੀ, ਫਲਾਨਾ ਨਹੀਂ ਸੀਗਾ, ਜਾਂ ਸਿਕਿਉਰਿਟੀ ਕਟੌਤੀ ਦਾ ਐਡਾ ਮੁੱਦਾ ਨਹੀਂ ਸੀਗਾ। ਹੁਣ ਜਿਹੜੀ ਦਲੀਲ ਦੇ ਰਹੇ ਆ ਸਿੱਧੂ ਮੂਸੇਵਾਲੇ, ਇਹ ਬਿਲਕੁਲ ਉਹਨਾਂ ਦੀ ਪੁਰਾਣੀ ਦਲੀਲ ਜਿਹੜੀ 2 ਸਾਲ ਪਹਿਲਾਂ ਉਹਨਾਂ ਜਦੋਂ ਕਤਲ ਹੋਇਆ ਸੀਗਾ, ਉਸ ਦਲੀਲ ਦੇ ਉਲਟ ਜਾਂਦੀ ਹੈ। ਮਤਲਬ ਕਈ ਵਾਰ ਬੰਦਾ ਜਦੋਂ ਉਹਨਾਂ ਨੇ ਝੂਠ ਬੋਲਣਾ ਹੁੰਦਾ, ਜਦੋਂ ਉਹ ਆਪਣਾ ਫਸਿਆ ਹੁੰਦਾ, ਇਮਾਨਦਾਰ ਨਹੀਂ ਹੁੰਦਾ ਹੈਗਾ, ਉਦੋਂ ਫਿਰ ਦਲੀਲ ਦਿੰਦਾ ਦਿੰਦਾ ਉਹ ਆਪ ਹੀ ਆਪਣੀ ਦਲੀਲ 'ਚ ਫਸ ਜਾਂਦਾ। ਇੱਥੇ ਪੰਜਾਬ ਸਰਕਾਰ ਦੇ ਜਿਹੜੇ ਹੈਗੇ ਆ ਤਰਫੋਂ ਗਏ ਹੋਏ ਵਕੀਲ ਦੇ ਨਾਲ ਇਦਾਂ ਹੀ ਹੋਈ ਆ, ਜਾਂ ਕਹਿ ਲਓ ਕਿ ਵੈਸੇ ਪੰਜਾਬ ਸਰਕਾਰ ਹੀ ਸੀ ਖੁਦ, ਕਿਉਂਕਿ ਜਦੋਂ ਪੰਜਾਬ ਸਰਕਾਰ ਦਾ ਨੁਮਾਇੰਦਾ ਸੀ ਉਹ, ਤਾਂ ਪੰਜਾਬ ਸਰਕਾਰ ਮਤਲਬ ਆਪਣੀ ਦਲੀਲਬਾਜ਼ੀ 'ਚ ਖੁਦ ਹੀ ਫਸ ਗਈ ਜਿਹੜੀ ਉਹਨੇ 2 ਸਾਲ ਪਹਿਲਾਂ ਦਿੱਤੀ ਸੀਗੀ।
ਇਹਦੇ ਨਾਲ ਫਿਰ ਇਹ ਮਤਲਬ ਮੈਨੂੰ ਬਹੁਤਾ ਜ਼ਿਆਦਾ ਕਾਨੂੰਨੀ ਨੁਕਤਿਆਂ ਦਾ ਤਾਂ ਨਹੀਂ ਪਤਾ ਕਿ ਇਸ ਕੇਸ ਨੂੰ ਇਹ ਜਿਹੜੀ ਅੱਜ ਉਹਨਾਂ ਨੇ ਦਲੀਲ ਦਿੱਤੀ ਹੈ ਇਹ ਅਗਾਂਹ ਜਾ ਕੇ ਆਧਾਰ ਵੀ ਬਣ ਸਕਦੀ ਹੈ ਇਸ ਕੇਸ ਦੇ ਵਿੱਚ।
ਆਧਾਰ ਤਾਂ ਦੇਖੋ ਗੱਲ ਹੈ ਕਿ ਅਦਾਲਤ ਵਿੱਚ ਆਪਣੀ ਗੱਲ ਰੱਖਦੇ ਕਿਵੇਂ ਨੇ ਤੇ ਅਦਾਲਤ ਦੇ ਜਿਹੜੇ ਜੱਜ ਸਾਹਿਬਾਨ ਨੇ ਉਹਨੂੰ ਸੁਣਦੇ ਕਿਵੇਂ ਹੈਗੇ ਨੇ। ਉਹ ਤਾਂ ਮਤਲਬ ਉਸ ਤੁਹਾਡੀ ਆਪਣੀ ਜਿਹੜੀ ਗੱਲ ਆ, ਕੇਸ ਨੂੰ ਤੁਸੀਂ ਦੀ ਪੈਰਵੀ ਕਿਸ ਤਰ੍ਹਾਂ ਕਰਦੇ ਹੋ ਤੇ ਜਿਹੜਾ ਵਿਰੋਧੀ ਪੱਖ ਹੈ ਉਹ ਉਹਦੀ ਪੈਰਵੀ ਕਿਸ ਤਰ੍ਹਾਂ ਕਰਦਾ, ਉਹਦੇ ਉੱਤੇ ਬਹੁਤ ਸਾਰੀਆਂ ਗੱਲਾਂ ਮੁਨਹੱਸਰ ਹੁੰਦੀਆਂ। ਪਰ ਇੱਕ ਚੀਜ਼ ਤਾਂ ਸਾਫ਼ ਹੋ ਗਈ ਨਾ ਕਿ ਹੁਣ ਅਦਾਲਤ ਨੇ ਜੋ ਵੀ ਫੈਸਲਾ ਲੈਣਾ ਉਹ ਤਾਂ ਬਾਅਦ ਦੀ ਗੱਲ ਆ, ਪਰ ਜਿਹੜੇ ਕੁਝ ਹੋਰ ਅਦਾਲਤ ਤੋਂ ਬਾਹਰ ਵੀ ਕੁਝ ਪਹਿਲੂ ਹੁੰਦੇ ਨੇ, ਉਹ ਪਹਿਲੂ ਕੀ ਹੁੰਦੇ ਨੇ ਕਿ ਜਿਹੜੇ ਤੁਹਾਡੇ ਆਪਣੇ ਕਹੀਆਂ ਹੋਈਆਂ ਗੱਲਾਂ ਵੀ ਦੇਖੋ ਜੀ ਸਾਨੂੰ ਸਰ ਅਸੀਂ ਜਦੋਂ ਸਾਡਾ ਰਾਜ ਆਊਗਾ ਅਸੀਂ ਬਿਨਾਂ ਸਿਕਿਉਰਿਟੀ ਤੋਂ ਘੁੰਮਿਆ ਕਰਾਂਗੇ, ਕੋਈ ਮਸਲਾ ਹੀ ਨਹੀਂ ਹੈਗਾ, ਅਸੀਂ ਤਾਂ ਜੀ ਦੇਖੋ ਅਸੀਂ ਕਿਹੜਾ ਕੋਈ ਬੁਰਾ ਕੰਮ ਕਰਨਾ ਹੈਗਾ, ਜਿਹੜਾ ਬੁਰਾ ਕੰਮ ਕਰਦਾ ਉਹਨੂੰ ਸਿਕਿਉਰਿਟੀ ਚਾਹੀਦੀ ਹੁੰਦੀ ਆ। ਉਹ ਸਾਰੀਆਂ ਗੱਲਾਂ ਤੁਹਾਡੇ ਉਲਟ ਜਾ ਰਹੀਆਂ।
NRI ਭੈਣ ਭਰਾ ਆਪਣੇ ਪਿੰਡਾਂ ਦੇ ਵਿੱਚ, ਆਪਣੇ ਕਸਬਿਆਂ ਦੇ ਵਿੱਚ, ਆਪਣੇ ਸ਼ਹਿਰਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਮੈਂ ਗੱਲ ਕਰ ਰਿਹਾ ਪੰਜਾਬ ਦੀ, ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਉਹਨਾਂ ਦੇ ਪਿੰਡਾਂ ਦੇ ਵਿੱਚ ਕੋਈ ਲੋੜ ਆ, ਕੋਈ ਸਕੂਲ ਬਣਾਉਣਾ, ਕੋਈ ਹਸਪੀਟਲ ਬਣਾਉਣਾ, ਕੋਈ ਸੜਕ ਬਣਾਉਣੀ ਆ, ਕੋਈ ਪੰਚਾਇਤ ਘਰ ਬਣਾਉਣਾ, ਕੋਈ ਵਿਆਹ ਕਰਨੇ ਆ ਗਰੀਬ ਬੱਚਿਆਂ ਦੇ, ਤਾਂ ਉਹ ਹੱਥ ਘੁੱਟਦੇ ਨਹੀਂ ਆ, ਦਿਲ ਖੋਲ ਦਿੰਦੇ ਆ ਵੀ ਤੁਸੀਂ ਦੱਸੋ ਕਿੰਨੇ ਪੈਸੇ ਚਾਹੀਦੇ ਆ ਸਕੂਲ ਵਾਸਤੇ, ਕਾਲਜ ਵਾਸਤੇ, ਹਸਪੀਟਲ ਵਾਸਤੇ, ਤਾਂ ਉਹ ਖੁੱਲ੍ਹ ਦਿਲੀ ਦੇ ਨਾਲ ਜਿਹੜਾ ਉਹ ਪੂਰਾ ਨਿੱਤਰ ਜਾਂਦੇ ਆ ਮੈਦਾਨ ਦੇ ਵਿੱਚ। ਅੰਮ੍ਰਿਤਸਰ ਤੋਂ ਇਸ ਵੇਲੇ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ, ਜਿਹੜੇ ਭਾਰਤ ਵੱਲੋਂ ਅਮਰੀਕਾ ਦੇ ਵਿੱਚ ਸਫੀਰ ਹੁੰਦੇ ਸੀਗੇ, ਉਹ ਕਹਿੰਦੇ ਆ ਵੀ ਅਮਰੀਕਾ ਦੇ ਵਿੱਚ ਕੁਝ ਸਿੱਖ ਜਥੇਬੰਦੀਆਂ ਕਹਿ ਲਈਏ ਜਾਂ ਭਾਰਤੀ ਜਥੇਬੰਦੀਆਂ, ਮਾਫ ਕਰਨਾ, ਭਾਰਤੀ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਕਰੋੜੀ ਨਿਵੇਸ਼ ਕਰਨਾ ਜੀ ਉਹਨਾਂ ਨੇ।
ਜੀ, ਕੋਈ ਅਦਾਰੇ ਨੇ ਕੁਝ, ਜਿਵੇਂ ਫਿੱਕੀ ਵਰਗੇ ਅਦਾਰੇ ਹੈਗੇ ਨੇ, ਹੋਰ ਨੇ, ਇਹ ਭਰੋਸਾ ਤੁਹਾਨੂੰ ਦੇ ਦਿੰਦੇ ਹੁੰਦੇ ਨੇ, ਜਿਹਦੇ ਵਿੱਚ ਉਹ ਤਰਨਜੀਤ ਸੰਧੂ ਵੀ ਫਿੱਕੀ ਦੀ ਗੱਲ ਕਰ ਰਹੇ ਨੇ, ਜਾਂ ਇਸ ਤਰ੍ਹਾਂ ਦੇ ਜਿਹੜੇ ਜਾਂ ਫਿਰ ਕੁਝ ਪ੍ਰਵਾਸੀ ਭਾਰਤੀਆਂ ਦਾ ਜ਼ਿਕਰ ਕਰਦੇ ਨੇ, ਉਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਕਿ ਪ੍ਰਵਾਸੀ ਪੰਜਾਬੀ ਕਿੰਨੇ ਹੈਗੇ ਨੇ। ਇਹਦੇ ਵਿੱਚ ਦੋ ਤਿੰਨ ਕਿ ਇੱਕ ਤਾਂ ਉਹ ਖੁਦ ਸਫੀਰ ਰਹੇ ਹੋਏ ਹੈਗੇ ਨੇ, ਜਦੋਂ ਤੁਸੀਂ ਸਫੀਰ ਰਹੇ ਹੋ ਉਦੋਂ ਤੁਸੀਂ ਭਰੋਸਾ ਲੈ ਲੈਂਦੇ ਹੁੰਦੇ ਹੋ, ਪਰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਵੀ ਤੁਸੀਂ ਕਹਿੰਦੇ ਵੀ ਅੰਮ੍ਰਿਤਸਰ ਦੇ ਵਿੱਚ ਹੀ 10,000 ਕਰੋੜ ਦਾ ਨਿਵੇਸ਼ ਹੋ ਜਾਊਗਾ, ਤੇ ਜਿਹੜੀਆਂ ਪਹਿਲਾਂ ਤਲਖ ਹਕੀਕਤਾਂ ਨੇ ਉਹ ਯਾਦ ਰੱਖਣੀਆਂ ਜ਼ਰੂਰੀ ਨੇ ਵੀ ਅੰਮ੍ਰਿਤਸਰ ਕੱਲਾ ਸ਼ਹਿਰ ਇੱਕ ਅੰਮ੍ਰਿਤਸਰ ਹੈ, ਠੀਕ ਹੈ ਕਿ ਅਸੀਂ ਮੰਨਿਆ ਕਿ ਉੱਥੇ ਦਰਬਾਰ ਸਾਹਿਬ ਹੈ, ਉੱਥੇ ਦੁਰਗਿਆਣਾ ਮੰਦਿਰ ਹੈ, ਉੱਥੇ ਜਲਿਆਂਵਾਲਾ ਬਾਗ ਹੈ, ਲੇਕਿਨ ਕੋਈ ਹੋਰ ਵੀ ਕੀ ਕਾਰਨ ਹੈ ਵੱਡਾ ਵੀ ਉੱਥੇ ਨਿਵੇਸ਼ ਕਿਉਂ ਕਰੇਗਾ? 10,000 ਕਰੋੜ ਹੀ ਉੱਥੇ ਕਿਉਂ ਲਾਏਗਾ? 1000 ਕਰੋੜ ਲਾ ਦੂਗਾ, 500 ਕਰੋੜ ਲਾਊਗਾ, 10,000 ਕਰੋੜ ਕਿਉਂ ਲਾਊਗਾ? ਕਿਉਂਕਿ ਜਿਹੜਾ ਕਿ ਬਿਜ਼ਨਸਮੈਨ ਆ, ਬਿਜ਼ਨਸਮੈਨ ਨੇ ਤਾਂ ਆਪਣਾ ਕੋਈ ਵੱਡਾ ਫਾਇਦਾ ਦੇਖਣਾ ਹੁੰਦਾ ਨਾ। ਤੇ ਅੱਛਾ, ਫਿਰ ਦੂਜੀ ਚੀਜ਼ ਇਹ ਹੈਗੀ ਆ ਕਿ ਕੀ ਉਹ ਸੱਚੀ ਮੁੱਚੀ ਲੱਗੂਗਾ? ਕਿਉਂਕਿ ਇਹਦਾ ਮਤਲਬ ਕਿਤੇ ਇਹ ਤਾਂ ਨਹੀਂ ਹੈਗਾ ਕਿ ਤੁਸੀਂ ਇਹ ਭਰੋਸਾ ਦੇ ਕੇ ਤੁਹਾਨੂੰ ਲੱਗਦਾ ਵੀ ਅੰਮ੍ਰਿਤਸਰ ਦੀਆਂ ਜਿਹੜੀਆਂ ਵੋਟਾਂ ਮੈਨੂੰ ਪੈ ਜਾਣਗੀਆਂ। ਤੇ ਇੱਕ ਵੱਡਾ ਹੋਰ ਵੀ ਕਾਰਨ ਹੈ ਕਿ ਤੁਸੀਂ ਇੱਕ ਤਰ੍ਹਾਂ ਦਾ ਭਰੋਸਾ ਲੈ ਸਕਦੇ ਹੋ ਕਿ ਜਿਹੜੇ ਉੱਥੇ NRI ਨੇ, ਇਕੱਲੇ ਪੰਜਾਬੀਆਂ ਨੂੰ ਛੱਡ ਕੇ ਜਿਹੜੇ ਹਿੰਦੀ ਪੱਟੀ ਵਾਲੇ ਨੇ ਜਾਂ ਗੁਜਰਾਤੀ ਨੇ, ਉਹ ਜ਼ਿਆਦਾਤਰ BJP minded ਨੇ, BJP ਦੇ ਸਪੋਰਟਰ ਹੈਗੇ ਨੇ। ਉਹਨਾਂ ਨੇ ਕਹਿ ਵੀ ਦਿੱਤਾ ਹੋਣਾ ਠੀਕ ਹੈ ਵੀ ਭਾਈ, ਕਿਉਂਕਿ ਉਹ ਇੱਥੇ ਲੰਮਾ ਸਮਾਂ ਉਹ ਸਫੀਰ ਰਹੇ ਨੇ, ਉੱਥੇ ਉਹਨਾਂ ਦੇ ਰਿਲੇਸ਼ਨ ਵੀ ਬਣੇ ਹੋਣਗੇ, ਉੱਥੇ ਉਹਨਾਂ ਨੇ ਤੁਹਾਨੂੰ ਭਰੋਸਾ ਦਵਾਤਾ ਹੋਣਾ ਵੀ ਠੀਕ ਹੈ ਜੀ ਸੰਧੂ ਸਾਹਿਬ, ਅਸੀਂ ਸੋਚ ਲਾਂਗੇ, ਵਿਚਾਰ ਲਾਂਗੇ। ਤੁਸੀਂ ਉਹਨੂੰ ਕਿਹਾ ਕਿ ਉਹ ਨਿਵੇਸ਼ ਕਰਨਗੇ, ਕੀ ਕੋਈ ਲਿਖਤੀ ਭਰੋਸਾ ਆ ਚੁੱਕਾ? ਕੀ ਉਹਨਾਂ ਨੇ ਕੋਈ ਮਤਾ ਪਾਸ ਕਰਤਾ? ਫਿੱਕੀ ਵਰਗੀ ਸੰਸਥਾ ਦਾ ਤੁਸੀਂ ਨਾਂ ਲੈ ਰਹੇ ਹੋ, ਫਿੱਕੀ ਨੇ ਕੋਈ ਐਲਾਨ ਕਰ ਦਿੱਤਾ? ਸਵਾਲ ਤਾਂ ਇਹ ਹੁੰਦਾ ਕਿ ਜਦੋਂ ਐਲਾਨ ਹੋਊਗਾ ਫਿਰ ਮੰਨਿਆ ਜਾਵੇਗਾ ਕਿ ਹਾਂ ਜੀ ਉਹ ਇੰਟਰਸਟ ਲੈ ਰਹੇ ਹੈਗੇ ਨੇ। ਕਿਉਂਕਿ ਦੇਖੋ ਸਿੰਪਲ ਜਿਹਾ ਇੱਕ ਫੰਡਾ, ਕਿਸੇ ਬਿਜ਼ਨਸ ਅਦਾਰੇ ਨੇ ਕਿਤੇ ਨਿਵੇਸ਼ ਕਰਨਾ, ਉਹ ਪਹਿਲਾਂ ਆਪਣਾ ਫਾਇਦਾ ਦੇਖੂਗਾ, ਉੱਥੇ ਮਾਹੌਲ ਦੇਖੂਗਾ, ਇਨਫਰਾਸਟ੍ਰਕਚਰ ਦੇਖੂਗਾ, ਫਿਰ ਜਾ ਕੇ ਕਰੂਗਾ। ਹੋ ਤਾਂ ਇਹ ਰਿਹਾ ਕਿ ਭਾਰਤ ਵਿੱਚ ਜਿਹੜਾ ਨਿਵੇਸ਼ ਆ ਉਹ ਇਸ ਢੰਗ ਨਾਲ ਹੋ ਰਿਹਾ ਕਿ ਜਿੱਥੇ ਕੰਪਨੀਆਂ ਨੂੰ ਲੱਗਦਾ ਵੀ ਇੱਥੇ ਇਹ ਆਪਣਾ ਆਪ ਵੇਚ ਕੇ ਸਾਡੇ ਕੋਲ ਆ ਰਹੇ ਨੇ, ਉੱਥੇ ਉਹ ਨਿਵੇਸ਼ ਕਰ ਰਹੀਆਂ ਨੇ।
ਮਸਲਨ ਹੋਰ ਸੌਖੇ ਢੰਗ ਨਾਲ ਸਮਝਾ ਦਿੰਦਾ, ਜਿਹੜੀਆਂ ਬਹੁ ਕੌਮੀ ਕੰਪਨੀਆਂ ਆ ਰਹੀਆਂ ਨੇ ਉਹ ਇਵਜ਼ ਵਿੱਚ ਤੁਹਾਡੇ ਕੋਲੋਂ ਕੀ ਲੈ ਰਹੀਆਂ ਨੇ? ਤੁਹਾਡੇ ਕੋਲੋਂ ਜਿਹੜਾ ਤੁਹਾਡੇ ਲਾ ਨੇ, ਲੇਬਰ ਲਾ, ਉਹਨਾਂ ਨੂੰ ਕਹਿ ਰਹੀਆਂ ਕਿ ਉਹ ਖਤਮ ਕਰ ਦਿਓ, ਕਮਜ਼ੋਰ ਕਰ ਦਿਓ। ਜਿਹੜੀ ਕੰਪਨੀ ਐਕਟ ਆ ਉਹਨਾਂ ਨੂੰ ਹਲਕਾ ਕਰ ਦਿਓ, ਸਾਡੇ ਉੱਤੇ ਕੋਈ ਜਿਹੜੀ ਹੈਗੀ ਆ ਬੰਦਿਸ਼ ਨਾ ਹੋਵੇ, ਤੇ ਜਿਹੜੇ ਤੁਹਾਡੇ ਨਾਗਰਿਕ ਅਧਿਕਾਰਾਂ ਦੀ ਅਸੀਂ ਕੋਈ ਜ਼ਿੰਮੇਵਾਰੀ ਨਹੀਂ ਲੈਣੀ। ਮੰਨ ਲਓ ਕਿ ਤੁਹਾਡੀ ਫੈਕਟਰੀ ਦੇ ਵਿੱਚ ਕੋਈ ਮਜ਼ਦੂਰ ਕੰਮ ਕਰਦਾ, ਉਹਦਾ ਕੋਈ ਹੱਥ ਪੈਰ ਵੱਢਿਆ ਜਾਵੇ, ਜਿਵੇਂ ਜਾਂ ਕੋਈ ਜਿਵੇਂ 84 ਵਾਲੀ ਕੋਈ ਘਟਨਾ ਹੋ ਜਾਏ, ਜਿਹੜੀ 84 ਦੇ ਵਿੱਚ ਭੋਪਾਲ ਗੈਸ ਕਾਂਡ ਵਰਗੀ ਹੋਈ ਸੀਗੀ, ਸਾਨੂੰ ਉਹਦੇ ਤੋਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਉਹ ਇਹੋ ਜਿਹੀਆਂ ਸ਼ਰਤਾਂ ਲਾ ਕੇ ਪਹਿਲਾਂ ਆ ਰਹੇ ਨੇ ਤੁਹਾਡੇ ਕੋਲ। ਹੁਣ ਕੀ ਹੋ ਗਿਆ ਵੀ ਉਹ ਬਿਨਾਂ ਕੋਈ ਸ਼ਰਤਾਂ ਤੋਂ ਤੁਹਾਡੇ ਵੱਲ ਆਉਣਗੇ? ਅਸਲ ਵਿੱਚ ਜਿਹੜੀ ਪਿਛਲੇ ਸਮੇਂ ਜਿਹੜੀ ਰਿਪੋਰਟ ਆਈ ਆ ਉਹ ਤਾਂ ਇਹ ਦੱਸ ਰਹੀ ਆ ਕਿ ਭਾਰਤ ਨੇ ਜਿਹੜਾ ਨਿਵੇਸ਼ ਕੀਤਾ ਵੀ ਆ, ਉਧਰੋਂ ਵੱਡੀਆਂ ਕੰਪਨੀਆਂ ਨੂੰ ਬੁਲਾ ਕੇ ਉਹ ਆਪਣੇ ਹੱਥ ਵਢਾ ਕੇ ਕੀਤਾ। ਹੁਣ ਫਿਰ ਇਕੱਲੇ ਸੰਧੂ ਹੋਰਾਂ ਦੇ ਕੋਲ ਇਹੋ ਜਿਹੀ ਕਿਹੜੀ ਜਾਦੂ ਦੀ ਛੜੀ ਹੋ ਗਈ ਵੀ ਉਹ ਮਤਲਬ ਬਿਨਾਂ ਹੱਥ ਵਢਾਏ ਜਿਹੜਾ ਉਰੇ ਨਿਵੇਸ਼ ਕਰਾਉਣਗੇ ਜਾਂ ਉਹ ਕਰਨ ਨੂੰ ਤਿਆਰ ਹੋ ਗਈਆਂ?
ਮੇਰਾ ਸਵਾਲ ਸ਼ਵਿੰਦਰ ਜੀ ਇੱਕ ਹੋਰ ਆ ਵੀ ਸੰਧੂ ਹੋਣਾ ਨੇ ਪਹਿਲਾਂ ਹੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਸੀਗੀ ਵੀ ਜਦੋਂ ਮੈਨੂੰ ਟਿਕਟ ਮਿਲਣੀ ਆ ਅੰਮ੍ਰਿਤਸਰੋਂ, ਮੈਂ ਤੁਹਾਨੂੰ ਕਹਾਂਗਾ, ਤੁਸੀਂ ਆ ਜਾਣਾ ਤੇ ਤੁਸੀਂ ਜਿਹੜਾ ਵਾ ਇਹ ਅਨਾਉਂਸਮੈਂਟ ਕਰ ਦੇਣੀ ਆ। ਤੇ ਸਵਾਲ ਇਹ ਵੀ ਆ ਵੀ ਸੰਧੂ ਹੋਣੀ ਜਿਹੜਾ ਇਹ ਗੱਲ ਕਹਿੰਦੇ ਆ, ਤਰਨਜੀਤ ਸਿੰਘ ਸੰਧੂ ਹੋਣੀ, ਕਿ ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ, ਸਾਡਾ ਜਿਹੜਾ ਵਾ ਉਹ ਪੰਥਕ ਪਰਿਵਾਰ ਆ, ਤੇ ਜਿੰਨੀ ਦੇਰ ਇਹ ਇਸ ਅਹੁਦੇ ਉੱਤੇ ਰਹੇ ਤੇ ਉਦੋਂ ਵੀ ਇਹ ਜੇ ਚਾਹੁੰਦੇ ਤੇ ਕਈ ਕੁਝ ਕਰ ਸਕਦੇ ਸੀਗੇ। ਹੁਣ ਇਹਨਾਂ ਨੂੰ ਟਿਕਟ ਮਿਲੀ ਆ, ਭਾਜਪਾ ਦੇ ਉਮੀਦਵਾਰ ਨੇ ਇਸ ਵੇਲੇ ਰੈਲੀਆਂ ਕਰ ਰਹੇ ਆ, ਤੇ ਤੁਹਾਨੂੰ ਪਤਾ ਲੀਡਰ ਬਣ ਚੁੱਕੇ ਨੇ ਹੁਣ ਤੇ ਲੀਡਰਾਂ ਤੇ ਗੱਲਾਂ ਕਰਨੀਆਂ ਜਿਹੜੀਆਂ ਵਾ ਉਹ ਲੱਭਦੇ ਆ ਵੀ ਕੋਈ ਮੁੱਦਾ ਲੱਭੇ, ਗੱਲਾਂ ਕਰੀਏ, ਲੋਕਾਂ ਨੂੰ ਲੁਭਾਈਏ ਕਿੱਦਾਂ, ਕਿਤੇ ਉਹ ਵਾਲਾ ਮਸਲਾ ਤੇ ਨਹੀਂ ਆ?
ਕਰ ਰਹੇ ਉਦੋਂ ਵੀ ਬਹੁਤਾ ਕੁਝ ਨਹੀਂ ਸਕਦੇ ਸੀ, ਕਿਉਂਕਿ ਉਦੋਂ ਇਹ ਸਫੀਰ ਸੀਗੇ, ਮਤਲਬ ਉਦੋਂ ਹੋਏ ਜਿਹੜਾ ਸਫੀਰ ਹੁੰਦਾ, ਜਿਵੇਂ ਨੂੰ ਆਪਾਂ ਕਹਿੰਦੇ ਆ ਕਿ ਹਾਈ ਕਮਿਸ਼ਨਰ ਹੁੰਦਾ, ਉਹਨੇ ਦੋਹਾਂ ਮੁਲਕਾਂ ਦੇ ਸੰਬੰਧਾਂ ਦੇ ਵਿਚਕਾਰ ਇੱਕ ਕੜੀ ਦਾ ਕੰਮ ਕਰਨਾ ਹੁੰਦਾ ਹੈਗਾ, ਜਿਹੜਾ ਉਹਦਾ ਮੇਨ ਕੰਮ ਹੁੰਦਾ ਹੈਗਾ। ਠੀਕ ਆ, ਉਦੋਂ ਤੁਹਾਡੇ ਨਾਲ ਕੁਝ ਲੋਕ ਜੁੜੇ ਆ, ਉਦੋਂ ਤੁਸੀਂ ਉਹਨਾਂ ਨੂੰ ਕਹਿ ਸਕਦੇ ਸੀ, ਪਲੋਸ ਸਕਦੇ ਸੀਗੇ, ਪ੍ਰੇਰਿਤ ਕਰ ਸਕਦੇ ਸੀ, ਤੇ ਹੁਣ ਵੀ ਤੁਸੀਂ ਮਿੰਨਤ ਹੀ ਜਾਂ ਪ੍ਰੇਰਿਤ ਹੀ ਕਰੋਗੇ। ਪਰ ਕੀ ਉਹਨਾਂ ਨੇ ਕੋਈ ਐਲਾਨ ਕੀਤਾ? ਤੁਸੀਂ ਫਿੱਕੀ ਵਰਗੀ ਸੰਸਥਾ ਦਾ ਨਾਂ ਲੈ ਰਹੇ ਹੋ, ਛੋਟੀ ਸੰਸਥਾ ਨਹੀਂ ਹੈਗੀ, ਵੱਡੀ ਸੰਸਥਾ ਹੈਗੀ ਆ। ਕੀ ਫਿੱਕੀ ਬਕਾਇਦਾ ਜਿਹੜਾ ਤੁਹਾਡੇ ਤਰਨਜੀਤ ਸੰਧੂ ਦੇ ਕਹਿਣ ਤੇ ਕੰਮ ਕਰ ਦੂਗੀ? ਐਂ ਹੁੰਦਾ ਵਾ ਕਿਤੇ? ਕੀ ਇਹ ਕੰਮ ਆਏ ਹੁੰਦੇ ਹੁੰਦੇ ਨੇ? ਮਤਲਬ ਜੇ ਤੁਸੀਂ ਲੋਕਾਂ ਨੂੰ ਮੂਰਖ ਬਣਾ ਰਹੇ ਹੋ, ਉਹਦੇ ਲਈ ਬਕਾਇਦਾ ਜਿਹੜਾ ਉਹ ਦੇਖੂਗੀ, ਉਹਦੇ ਤੇ ਉਹਦਾ ਪੂਰੀ ਸਟੱਡੀ ਕਰੂਗੀ ਕਿ ਇੱਥੇ ਨਿਵੇਸ਼ ਕਰਨ ਦਾ ਕੋਈ ਫਾਇਦਾ ਹੈਗਾ। ਗੱਲਾਂ ਇਹ ਕਿ ਜਦੋਂ ਚੋਣਾਂ ਦਾ ਟਾਈਮ ਆਉਂਦਾ ਨਾ, ਸਾਡੇ ਲੀਡਰਾਂ ਨੂੰ ਜਿਹੜਾ ਹੈਗਾ ਰਾਈ ਦਾ ਪਹਾੜ ਬਣਾਉਣਾ ਆਉਂਦਾ ਹੁੰਦਾ। ਇਹ ਰਾਈ ਦਾ ਪਹਾੜ ਹੈ ਅਸਲ ਵਿੱਚ। ਫਿਰ ਇਹਨਾਂ ਨੂੰ ਲੱਗਦਾ ਹੋਊਗਾ ਕਿ ਸ਼ਾਇਦ ਅੰਮ੍ਰਿਤਸਰ ਵਾਲੇ ਆਏ ਵੋਟਾਂ ਪਾ ਦੇਣਗੇ।
ਮੈਨੂੰ ਇੱਕ ਗੱਲ ਹੋਰ ਯਾਦ ਆ ਗਈ, ਜਦੋਂ ਇਹਨਾਂ ਨੂੰ ਟਿਕਟ ਅਨਾਉਂਸ ਹੋਈ ਨਾ ਤੇ ਅਮਰੀਕਾ ਦੇ ਵਿੱਚ ਕੁਝ ਸਿੱਖ ਜਿਹੜੇ ਨੇ ਉਹਨਾਂ ਨੇ ਰੈਲੀ ਵੀ ਕੱਢੀ ਸੀਗੀ, ਕਾਰ ਰੈਲੀ, ਬਈ ਵੀ ਸਪੋਰਟ ਮੋਦੀ ਗਵਰਨਮੈਂਟ ਏਦਾਂ ਕਰਕੇ ਨਾ। ਇਹ 15-20 ਦਿਨ ਪੁਰਾਣੀ ਗੱਲ ਆ ਜਦੋਂ ਇਹਨਾਂ ਦੀ ਟਿਕਟ ਅਨਾਉਂਸ ਹੋਈ ਸੀਗੀ। ਤੇ ਅੱਛਾ ਆਧਾਰ ਆ ਇਹਨਾਂ ਦਾ ਉੱਥੇ, ਸੰਧੂ ਸਾਹਿਬ ਦਾ ਕਾਫੀ ਲੰਮਾ ਸਮਾਂ ਇਹਨਾਂ ਨੇ ਉੱਥੇ ਹਾਈ ਕਮਿਸ਼ਨ 'ਚ ਜੌਬ ਕੀਤੀ ਹੈ, ਹਾਈ ਕਮਿਸ਼ਨਰ ਹੀ ਸੀਗੇ ਰਾਦਰ। ਤੇ ਦੇਖਦੇ ਆ ਹੁਣ ਬਈ ਇਹ ਕੀ ਕਰਦੇ ਆ ਅੰਮ੍ਰਿਤਸਰ ਦੀ ਡਿਵੈਲਪਮੈਂਟ ਵਾਸਤੇ, ਗੱਲ ਤੇ ਬਹੁਤ ਕਰੋੜਾਂ ਦੀ ਕਰ ਰਹੇ ਆ।
ਵਿੱਚੋਂ ਮੈਂ ਦੱਸਦਾ ਕਿ ਉੱਥੋਂ ਵਿੱਚੋਂ ਵਿਰੋਧ ਵੀ ਹੋਇਆ ਸੰਧੂ ਹੋਰਾਂ ਦਾ। ਸੰਧੂ ਹੋਰਾਂ ਉੱਤੇ ਕਈ ਸਿੱਖ ਸੰਸਥਾਵਾਂ ਨੇ, ਵਿਦੇਸ਼ੀਆਂ ਨੇ, ਜਿਹੜੇ ਪੰਜਾਬੀ ਵਸੇ ਹੋਏ ਨੇ, ਉਹਨਾਂ ਨੇ ਕਿਹਾ ਕਿ ਤੁਸੀਂ ਕਿਹੜੀ ਪਾਰਟੀ ਵੱਲ ਜਾ ਰਹੇ ਹੋ, ਤੁਸੀਂ ਉਸ ਪਾਰਟੀ ਵੱਲ ਜਾ ਰਹੇ ਹੋ ਜਿਹੜੀ ਘੱਟ ਗਿਣਤੀ ਵਿਰੋਧੀ ਆ। ਇੱਦਾਂ ਦੇ ਵੀ ਉਹਨਾਂ ਨੂੰ ਸਾਹਮਣਾ ਕਰਨਾ ਪਿਆ ਸੀਗਾ। ਇਹ ਵੀ ਗੱਲ ਧਿਆਨ ਰੱਖਣ ਵਾਲੀ ਹੈ।
ਨਿਊਯਾਰਕ ਗੁਰਦੁਆਰੇ ਦੀ ਘਟਨਾ, ਉੱਥੇ ਵਿਰੋਧ ਹੋਇਆ ਸੀਗਾ ਗੁਰਪੁਰਬ ਦੇ ਮੌਕੇ ਦੇ ਉੱਤੇ, ਬਿਲਕੁਲ ਠੀਕ ਕਹਿ ਰਹੇ ਹੋ। ਉਧਰ ਅੰਮ੍ਰਿਤਪਾਲ ਦੇ ਜਿਹੜੇ ਵਕੀਲ ਰਾਜਦੇਵ ਸਿੰਘ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਹ ਅਨਾਉਂਸ ਕੀਤਾ ਸੀਗਾ ਵੀ ਅੰਮ੍ਰਿਤਪਾਲ ਜਿਹੜੇ ਆ ਇਹ ਬਤੌਰ ਆਜ਼ਾਦ ਖਡੂਰ ਸਾਹਿਬ ਤੋਂ ਚੋਣ ਲੜਨਗੇ, ਹੁਣ ਕਹਿ ਰਹੇ ਆ ਵੀ ਅੰਮ੍ਰਿਤਪਾਲ ਦੇ ਨਾਲ ਅੰਮ੍ਰਿਤਪਾਲ ਦੇ ਹੀ ਕੁਝ ਸੰਗਠਨ ਦੇ ਜਿਹੜੇ ਲੋਕ ਆ ਉਹ ਧੋਖਾ ਕਰ ਜਾਣਗੇ।
ਦੇਖੋ, ਮੈਨੂੰ ਇਹ ਲੱਗਦਾ ਕਿ ਨਾ ਇਹ ਜਿਹੜਾ ਇੱਕ ਪਾਸੇ ਅੰਮ੍ਰਿਤਪਾਲ ਦਾ ਪਰਿਵਾਰ ਹੋ ਗਿਆ, ਇੱਕ ਪਾਸੇ ਰਾਜਦੇਵ ਖਾਲਸਾ ਹੋ ਗਿਆ, ਇਹ ਦੇਖਣ ਨੂੰ ਤਾਂ ਇੱਕ ਜਿਹੇ ਲੱਗਦੇ ਨੇ, ਅੰਦਰ ਖਾਤੇ ਇਹ ਅਲੱਗ-ਅਲੱਗ ਵੀ ਹੈਗੇ ਨੇ। ਉਹ ਚਾਹੁੰਦੇ ਨੇ ਵੀ ਕਿਤੇ ਮੇਰੀ ਬੁੱਕਤ ਨਾ ਘੱਟ ਜੇ, ਮੇਰੀ ਬੁੱਕਤ ਨਾ ਘੱਟ ਜੇ। ਉਹਨਾਂ ਨੇ ਜਿਵੇਂ ਇੱਕ ਇੰਟਰਵਿਊ 'ਚ ਕਿਹਾ ਕਿ ਅੰਮ੍ਰਿਤਪਾਲ ਜਿਹੜਾ ਹੈਗਾ ਜੀ ਉਹਦਾ ਉਹ ਕਾਗਜ਼ ਰੱਦ ਹੋ ਸਕਦੇ ਨੇ। ਦੇਖੋ, ਪਹਿਲੀ ਗੱਲ ਹੈ ਕਿ ਕਾਗਜ਼ ਰੱਦ ਐਂ ਤਾਂ ਨਹੀਂ ਹੁੰਦੇ ਹੁੰਦੇ, ਮਤਲਬ ਜੇ ਤੁਸੀਂ ਵੀ ਜੇ ਕੋਈ ਚੱਜ ਦਾ ਬੰਦਾ ਭਰਾਵੇ ਫਿਰ ਉਹ ਰੱਦ ਨਹੀਂ ਹੁੰਦੇ ਹੁੰਦੇ। ਹਾਂ, ਕੁਝ ਹੋਰ ਚਾਂਸ ਹੁੰਦੇ ਨੇ, ਮੰਨ ਲਓ ਕਿ ਕਈ ਵਾਰ ਰੱਦ ਵੱਡੀਆਂ ਜਿਹੜੀਆਂ ਪਾਰਟੀਆਂ ਹੁੰਦੀਆਂ ਨੇ ਉਹ ਕਰਾ ਦਿੰਦੀਆਂ ਹੈਗੀਆਂ, ਉਹ ਵੱਖਰਾ ਚੀਜ਼ ਹੈ। ਪਰ ਉਹ ਕਹਿੰਦੇ ਕਿ ਜੇਕਰ ਸਹੀ ਨਾ ਭਰੇ ਜਾਂ ਫਲਾਨਾ ਨਾ ਹੋ ਜੇ, ਜਿਹੜਾ ਕੋਈ ਸਹੀ ਬੰਦਾ ਨਾ ਲੱਭਦਾ ਹੁੰਦਾ ਉਹ ਸਹੀ, ਮਤਲਬ ਮੰਨ ਲਓ ਕਿ ਕੋਈ ਬੰਦੇ ਨੇ ਚੋਣ ਲੜਨੀ ਆ, ਉਹ ਸਹੀ ਬੰਦਾ ਹੀ ਹਾਇਰ ਕਰਦਾ ਹੁੰਦਾ ਵੀ ਸਹੀ ਬੰਦਾ ਹੀ ਉਹ ਲੱਭਦਾ ਹੁੰਦਾ ਵੀ ਜਿਹੜਾ ਕਿ ਉਹਦੇ ਵਿੱਚ ਕੋਈ ਟੈਕਨੀਕਲ ਤੌਰ ਦੇ ਉੱਤੇ ਕੋਈ ਗੱਲ ਨਹੀਂ ਉਸ ਤਰ੍ਹਾਂ ਦੀ ਛੱਡੇਗਾ ਵੀ ਜਿਹਦੇ ਕਰਕੇ ਉਹ ਰੱਦ ਹੁੰਦੇ ਆ। ਹਾਂ, ਕੋਈ ਹੋਰ ਕਾਰਨ ਹੋ ਜਾਂਦੇ ਨੇ, ਦਬਾਅ ਹੋ ਜਾਂਦਾ ਵੀ ਅੰਮ੍ਰਿਤਪਾਲ ਦਾ ਹੀ ਕਿਤੇ, ਕਿਉਂਕਿ ਅੰਮ੍ਰਿਤਪਾਲ ਵੀ ਨੂੰ ਵੀ ਦੋ ਤਰ੍ਹਾਂ ਦੀਆਂ ਧਿਰਾਂ ਚਲਾਉਂਦੀਆਂ ਨੇ ਨਾ, ਇੱਕ ਧਿਰ ਕਹਿ ਰਹੀ ਆ ਵੀ ਇਲੈਕਸ਼ਨ ਲੜੋ, ਇੱਕ ਧਿਰ ਕਹਿ ਰਹੀ ਹੈਗੀ ਹੈ ਕਿ ਇਲੈਕਸ਼ਨ ਨਾ ਲੜੋ, ਕਿਉਂਕਿ ਉਹਦੇ ਵਿੱਚ ਆਪਾਂ ਨੂੰ ਤਾਂ ਵੀ ਪਤਾ ਲੱਗ ਰਿਹਾ ਸੀ ਜਦੋਂ ਉਹ ਰਾਜਦੇਵ ਦੇ ਬਿਆਨ ਆ ਰਹੇ ਸੀ, ਇਹ ਤੋਂ ਪਹਿਲਾਂ ਉਹਦੇ ਮਾਂ-ਬਾਪ ਦੇ ਬਿਆਨ ਆ ਰਹੇ ਸੀ ਵੀ ਜਿਹੜੀ ਨਾ ਲੜੋ ਵਾਲੀ ਧਿਰ ਭਾਰੂ ਹੋ ਜਾਵੇ। ਇੱਕ ਤਾਂ ਇਹ ਕਾਰਨ ਹੋ ਸਕਦਾ ਵੀ ਉਹ ਖੁਦ ਹੀ ਕਹਿ ਦੇਣ ਚੱਲ ਮੇਰਾ ਲੜਨ ਦਾ ਮੂਡ ਨਹੀਂ ਹੈਗਾ, ਮੈਂ ਨਹੀਂ ਲੜਨਾ ਹੈਗਾ। ਦੂਜਾ ਜਿਹੜਾ ਹੈਗਾ ਹੁੰਦਾ ਵੀ ਕੋਈ ਬਾਹੂਬਲੀ ਧਿਰ ਹੈ, ਉਹ ਕੋਈ ਪ੍ਰੈਸ਼ਰ ਪਾ ਦੇਵੇ। ਆਹ ਦੋ ਤਿੰਨ ਹੀ ਵੱਡੇ ਕਾਰਨ ਹੁੰਦੇ ਨੇ ਰੱਦ ਹੋਣ ਤੇ, ਹੋਰ ਤਾਂ ਜਿਹੜਾ ਹੈਗਾ ਵੀ ਕੋਈ ਰੱਦ ਹੋਣ ਦਾ
ਮਹਿੰਦਰ ਜੀ, ਦੇ ਵਿੱਚ ਏਦਾਂ ਹੋਇਆ ਵੀ ਆ ਗੁਜਰਾਤ ਦੇ ਵਿੱਚ, ਸੂਰਤ ਤੇ ਇੰਦੌਰ ਦੇ ਵਿੱਚ ਏਦਾਂ ਹੋਇਆ ਵੀ ਤੇ ਹੈਗਾ, ਉਹ ਕਾਂਗਰਸ ਦੇ ਨਾਲ ਹੋਇਆ ਭਾਵਾਂ, ਪਰ ਤੁਹਾਡੀ ਗੱਲ ਬਾਹੂਬਲੀ ਤੋਂ ਵੀ ਉਹ ਕਰਕੇ ਵਿਖਾਇਆ ਬਾਹੂਬਲੀ ਲੀਡਰਸ ਨੇ।
ਉਹ ਦਬਾਅ ਹਾਂ, ਉਹ ਦਬਾਅ ਪਾਇਆ ਨਾ। ਇਹ ਬਾਹੂਬਲੀ ਵਾਲੀ ਗੱਲ ਨਹੀਂ ਨਾ ਕਹਿ ਰਹੇ ਰਾਜਦੇਵ ਖਾਲਸਾ। ਰਾਜਦੇਵ ਖਾਲਸਾ ਤਾਂ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਦੇ ਨਾਲ ਜਿਹੜੇ ਜੁੜੇ ਹੋਏ ਆ ਉਹੀ ਜਿਹੜਾ ਹੈਗਾ ਕਾਗਜ਼ ਭਰਨ 'ਚ ਕੋਈ ਕੁਤਾਹੀ ਕਰ ਦੇਣ ਜਾਂ ਹੋਰ। ਉਹਦੇ ਵਿੱਚ ਮੈਨੂੰ ਮੋਟਾ ਜਿਹਾ ਇਹ ਲੱਗਿਆ ਕਿ ਉਹ ਕਹਿਣਾ ਚਾਹੁੰਦੇ ਨੇ ਵੀ ਕਾਗਜ਼ ਮੇਰੇ ਥਰੂ ਭਰਾਏ ਜਾਣ, ਜੇ ਇਹਨੂੰ ਦੇਖਿਆ ਜਾਵੇ। ਇੱਕ ਤਾਂ ਉਹ ਇਹ ਕਹਿਣਾ ਚਾਹੁੰਦੇ ਨੇ। ਦੂਜੀ ਗੱਲ ਮੈਨੂੰ ਐਂ ਲੱਗਦਾ ਵੀ ਉਹਨਾਂ ਨੂੰ ਲੱਗਦਾ ਵੀ ਜਿਵੇਂ ਆ ਪਰਿਵਾਰ ਅੱਗੇ ਆ ਕੇ ਮੁਹਿੰਮ ਚਲਾਉਣ ਲੱਗ ਗਿਆ, ਉਹ ਸਾਈਡ ਲਾਈਨ ਹੋ ਗਈ, ਵੀ ਉਹ ਖੁਦ ਅੱਗੇ ਆ ਕੇ ਜਿਹੜੀ ਹੈਗੀ ਆਪਣੀ ਭੂਮਿਕਾ ਅਦਾ ਕਰਨਾ ਚਾਹੁੰਦੇ ਨੇ। ਇੱਕ ਚੀਜ਼ ਮੈਨੂੰ ਜਿਹੜੇ ਥੋੜੇ ਜਿਹੇ ਨੋਟ ਕਰਨ ਵਾਲੀ ਸੀ, RSS ਨੇ ਆਪਣਾ ਜਿਹੜਾ ਖਾਕੀ ਕੱਛਾ ਹੁੰਦਾ ਸੀ ਉਹਨਾਂ ਦਾ, ਜਿਹੜਾ ਖਾਕੀ ਨੀਕਰ ਕਹਿ ਲਓ, ਉਹਦੀ ਜਗ੍ਹਾ ਤੇ ਹੁਣ ਫੁੱਲ ਪੈਂਟ ਕਰਤੀ। ਉਹ ਰਾਜਦੇਵ ਜਦੋਂ ਉਸ ਪੱਤਰਕਾਰ ਨਾਲ ਇੰਟਰਵਿਊ ਦੇ ਰਹੇ ਨੇ, ਉਹ ਖਾਕੀ ਪੈਂਟ ਪਾਈ ਹੋਈ ਆ। ਇਹ ਹੁਣ ਪੋਲੀਟੀਕਲ ਤੌਰ ਦੇ ਉੱਤੇ ਵੈਸੇ ਵੀ ਚਲੋ ਘਰੇ ਖਾਕੀ ਪੈਂਟ ਕੱਲੀ ਪਈ ਹੋ ਪਾ ਲਈ ਹੋਊਗੀ, ਪਰ ਜਦੋਂ ਤੁਸੀਂ ਇੰਟਰਵਿਊ ਦਿੰਦੇ ਹੋ, ਕਿਉਂਕਿ ਮੈਂ ਇੱਕ ਸਿਆਸੀ ਪੱਤਰਕਾਰ ਹਾਂ ਤੇ ਉਹ ਵੀ ਇੱਕ ਸਿਆਸੀ ਜਿਹੜੇ ਹੈਗੇ ਨੇ ਲੀਡਰ ਰਹੇ ਹੋਏ ਨੇ, ਜਦੋਂ ਕੋਈ ਸਿਆਸੀ ਲੀਡਰ ਸਿੰਬਲ ਯੂਜ਼ ਕਰਦਾ, ਉਹਨਾਂ ਸਿੰਬਲਾਂ ਦੇ ਇੱਕ ਅਰਥ ਹੁੰਦੇ ਹੈਗੇ ਨੇ। ਤੇ ਹੁਣ ਜਿਹੜੀ
ਬਹੁਤ ਬਿਲਕੁਲ ਗੱਲ ਹੈ।
ਜਿਹੜੀ ਉਹ ਖਾਕੀ ਪੈਂਟ ਪਾਈ ਹੋਈ ਆ ਫੁੱਲ, ਜਿਹੜੀ ਕਿ RSS ਨੇ ਅੱਜ ਕੱਲ੍ਹ ਉਹ ਖਾਕੀ ਪੈਂਟ ਪੂਰੀ ਕਰ ਦਿੱਤੀ ਹੈ, ਹੁਣ ਉਹਨੂੰ ਮੇਰੇ ਵਰਗਾ ਜਿਹੜਾ ਸਿਆਸੀ ਪੱਤਰਕਾਰ ਕਿਵੇਂ ਦੇਖੇ?
ਔਰ ਹੋ ਸਕਦਾ ਵੀ ਇਹ ਸਾਰੀ ਚੋਣ ਮੁਹਿੰਮ ਨੂੰ ਜਿਹੜਾ ਵਾ ਇਹਨੂੰ ਕਮਿਊਨਲ ਰੂਪ ਦੇਣ ਦੀ ਵੀ ਕੋਸ਼ਿਸ਼ ਕੀਤੀ ਜਾਵੇ ਕਈ ਕਿਸਮ ਦਾ, ਕਿਉਂਕਿ ਰਵਨੀਤ ਬਿੱਟੂ ਜਿੱਦਾਂ ਹੁਣ ਇਲਜ਼ਾਮ ਲਗਾ ਰਹੇ ਆ ਰਾਹੁਲ ਗਾਂਧੀ ਦੇ ਉੱਤੇ ਕਿ ਮੈਨੂੰ ਜ਼ੋਰ ਪਾਇਆ ਗਿਆ, ਦਬਾਅ ਪਾਇਆ ਗਿਆ ਵੀ ਬੇਅੰਤ ਸਿੰਘ ਦੇ ਜਿਹੜੇ ਜਿਨ੍ਹਾਂ ਨੇ ਅਸੈਸੀਨੇਸ਼ਨ ਕੀਤੀ ਆ, ਜਿਹੜੇ ਉਹਦੇ ਦੋਸ਼ੀ ਨੇ ਉਹਨਾਂ ਨੂੰ ਮਾਫ ਕਰ ਦੇ। ਹੋ ਸਕਦਾ ਇੰਨਾ ਕਰੇ ਵੀ ਭਾਜਪਾ, ਕੋਈ ਵੱਡੀ ਗੱਲ ਨਹੀਂ।
ਉਹਦੇ ਵਿੱਚ ਆਇਆ ਨਾ ਕਿ ਇਹ ਹੁਣ ਕੋਸ਼ਿਸ਼ ਤਾਂ ਕਰਨਗੇ, ਕਿਉਂਕਿ ਜਦੋਂ ਕੋਈ ਹੋਰ ਪੱਤਾ ਨਹੀਂ ਨੈਸ਼ਨਲ ਲੈਵਲ ਤੇ, ਕੋਈ ਹੁਣ ਪ੍ਰਧਾਨ ਮੰਤਰੀ ਜਦੋਂ ਮੁਸਲਮਾਨ ਤੇ ਸਿੱਧਾ ਹੀ ਆ ਗਿਆ, ਮੁਸਲਮਾਨ ਪਾਕਿਸਤਾਨ ਵਰਗੀਆਂ ਗੱਲਾਂ ਕਰਨ ਲੱਗ ਗਿਆ, ਤੇ ਹੋਰ ਤਾਂ ਕਰਨਗੇ ਹੀ। ਹੁਣ ਬਿੱਟੂ ਵੀ ਘਿਰਿਆ ਹੋਇਆ, ਉਹਨੂੰ ਪਤਾ ਵੀ ਕੱਲ ਨਾਨਕਸਰ ਗਿਆ, ਨਾਨਕਸਰ ਕਿਸਾਨਾਂ ਨੇ ਵਿਰੋਧ ਕੀਤਾ, ਉੱਥੋਂ ਫਟਾਫਟ ਭੱਜਿਆ ਆ। ਹੁਣ ਉਹਨੂੰ ਲੱਗਦਾ ਕਿ ਹੋਰ ਕੋਈ ਢੰਗ ਹੈ ਨਹੀਂਗਾ। ਹੁਣ ਫਿਰ ਪੰਜਾਬ 'ਚ ਇਹੀ ਪ੍ਰਵਚਨ ਹੁੰਦਾ ਨਾ ਵੀ ਪੰਜਾਬ 'ਚ ਇਦਾਂ ਦੀ ਗੱਲ ਕੀਤੀ ਜਾਵੇ ਜਿਹਦੇ ਵਿੱਚ ਸਿੱਖ ਤੇ ਹਿੰਦੂ ਭਾਈਚਾਰੇ 'ਚ ਪਾੜ ਪਵੇ, ਹਿੰਦੂ ਭਾਈਚਾਰੇ ਨੂੰ ਡਰਾਇਆ ਜਾਵੇ ਵੀ ਦੇਖੋ ਇੱਥੇ ਕੋਈ ਪਤਾ ਨਹੀਂ ਕਿੱਡਾ ਖਾਲਿਸਤਾਨ ਆਜੂ, ਤੁਹਾਨੂੰ ਮੋਦੀ ਜੀ ਬਚਾ ਸਕਦੇ ਨੇ। ਜਾਂ ਫਿਰ ਆ ਬਿੱਟੂ ਨੇ ਇਹੋ ਜਿਹੀ ਗੱਲ ਕੀਤੀ, ਉਹਨੂੰ ਹੁਣ ਲੱਗਿਆ ਵੀ ਸ਼ਾਇਦ ਪਿੰਡਾਂ ਵਿੱਚੋਂ ਵੋਟ ਹੈ ਜਿਹੜੀ ਜ਼ਿਆਦਾਤਰ ਸਿੱਖ ਭਾਈਚਾਰੇ ਦੀ ਵੋਟ ਹੁੰਦੀ ਹੈ। ਹਾਲਾਂਕਿ ਵੈਸੇ ਇਹ ਧਾਰਨਾ ਵੀ ਨਾ ਗਲਤ ਹੋ ਗਈ ਵੀ ਅੱਗੇ ਆਪਾਂ ਮੰਨ ਕੇ ਚੱਲਦੇ ਹੁੰਦੇ ਸੀ ਪਿੰਡਾਂ 'ਚ ਸਿੱਖ ਭਾਈਚਾਰੇ ਦੀ ਵੋਟ ਆ, ਸ਼ਹਿਰਾਂ 'ਚ ਹਿੰਦੂ ਭਾਈਚਾਰੇ ਦੀ। ਇਹ ਤਾਂ ਗਲਤ ਹੋ ਗਈ, ਉਹਦਾ ਕਾਰਨ ਕੀ ਹੈ ਕਿ ਦੇਖੋ ਪਿਛਲੇ 20-25 ਸਾਲ 'ਚ ਇੰਨਾ ਜ਼ਿਆਦਾ ਆਪਣਾ ਕੀ ਕਹਿੰਦੇ ਨੇ ਲੋਕਾਂ ਦਾ ਪ੍ਰਵਾਸ ਹੋਇਆ, ਪਿੰਡਾਂ ਵਾਲੇ ਲੋਕ ਸ਼ਹਿਰਾਂ 'ਚ ਚਲੇ ਗਏ, ਮਤਲਬ ਵੱਡੀ ਗਿਣਤੀ ਦੇ ਵਿੱਚ।
ਹਾਂ।
ਵੈਸੇ ਵੀ ਜੇ ਲੁਧਿਆਣੇ ਦਾ ਆਪਾਂ ਅੰਕੜਾ ਦੇਖੀਏ, ਲੁਧਿਆਣਾ ਜਿਹੜਾ ਹੈਗਾ ਸਿੱਖ ਬਹੁ ਗਿਣਤੀ ਵਾਲਾ ਸ਼ਹਿਰ ਹੈ। ਮਤਲਬ ਇਹ ਗੱਲ ਨੋਟ ਕਰਨ ਵਾਲੀ ਹੈ, ਜਿਹੜਾ ਲੁਧਿਆਣਾ ਹਲਕਾ ਦਾ ਮੈਂ ਪਿੱਛੇ ਜਿਹੇ ਸਰਵੇ ਕੀਤਾ ਵੀ ਉੱਥੇ ਸ਼ਹਿਰੀ ਪਾਪੂਲੇਸ਼ਨ ਦੇ ਵਿੱਚ ਜਿਹੜਾ ਹੈਗਾ ਹਿੰਦੂਆਂ ਦੀ ਗਿਣਤੀ ਜ਼ਿਆਦਾ ਕਿ ਸਿੱਖਾਂ ਦੀ ਜ਼ਿਆਦਾ ਵਾ, ਉਹ ਸਿੱਖਾਂ ਦੀ ਗਿਣਤੀ ਜ਼ਿਆਦਾ ਹੈਗੀ ਹੈ ਲੁਧਿਆਣੇ ਦੇ ਵਿੱਚ। ਮਤਲਬ ਇਹ ਚੀਜ਼ ਨੋਟ ਕਰਨ ਵਾਲੀ ਆ। ਪਰ ਖੈਰ ਉਹ ਚਾਹੁੰਦਾ ਹੋਊ ਵੀ ਚਲੋ ਹੁਣ ਇੱਕ ਪਾਸੇ ਦੀ ਵੋਟ ਤਾਂ ਆ ਜੇ, ਪਰ ਉਹਦੇ ਵੀ ਦੋ ਤਿੰਨ ਉਦਾਹਰਨ ਨੇ ਦੇਖੋ ਜਿਹਦੇ ਨਾਲ ਬਿੱਟੂ ਦੇ ਨਾਲ ਜਿਹੜੀ ਮੁਖਾਤਬ ਹੋਇਆ ਜਾ ਸਕਦਾ ਉਹਦੀ ਗੱਲ ਨਾਲ। ਪਹਿਲੀ ਗੱਲ ਤਾਂ ਹੈਗੀ ਉਹ ਕਹਿ ਰਿਹਾ ਹੈਗਾ ਕਿ ਦੇਖੋ ਜੀ ਰਾਹੁਲ ਗਾਂਧੀ ਨੇ ਕਿਹਾ ਵੀ ਤੂੰ ਆਪਣੇ ਦਾਦੇ ਦੇ ਦੋਸ਼ੀਆਂ ਨੂੰ ਦੇ ਮਾਮਲੇ 'ਚ ਸੌਫਟ ਹੋ ਜਾ ਫਲਾਨਾ। ਦੇਖੋ ਇਹ ਤੁਹਾਡੀ ਇੱਕ ਆਪਣੀ ਅੰਡਰਸਟੈਂਡਿੰਗ ਹੁੰਦੀ ਹੈ। ਜਿਵੇਂ ਹੁਣ ਕੁੱਕੀ ਗਿੱਲ ਵੱਲੋਂ ਜਿਹੜਾ ਜਨਰਲ ਉਹਨੂੰ ਮਾਰਿਆ ਗਿਆ ਸੀਗਾ ਤੇ ਉਹਦੀ ਜਿਹੜੀ ਕੁੜੀ ਹੈ, ਉਹਦੀ ਕੁੜੀ ਨੇ ਮਾਫ ਕਰ ਦਿੱਤਾ ਕੁੱਕੀ ਗਿੱਲ ਨੂੰ, ਤੇ ਅੱਜ ਕੱਲ੍ਹ ਉਹ ਦੋਵੇਂ ਬਹੁਤ ਅੱਛੇ ਦੋਸਤ ਵੀ ਹੈਗੇ ਨੇ, ਉਹਨਾਂ ਦੇ ਆਪਸ ਵਿੱਚ ਸਹਿਚਾਰ ਹੈਗਾ ਚੰਗਾ। ਤੇ ਇਹਦੇ ਨਾਲ ਦੂਜੇ ਪਾਸੇ ਮਾਕਨ ਦੀ ਗੱਲ, ਮਾਕਨ ਦੀ
ਕਾਂਗਰਸ ਬਿਲਕੁਲ ਬਿਲਕੁਲ।
ਇਸੇ ਤਰ੍ਹਾਂ ਹੀ ਤੁਸੀਂ ਦੇਖੋ ਕਿ ਰਾਹੁਲ ਗਾਂਧੀ ਦੇ ਪਰਿਵਾਰ ਵੱਲੋਂ ਜਿਹੜੇ ਰਾਜੀਵ ਗਾਂਧੀ ਦੇ ਹਤਿਆਰਾਂ ਨੂੰ ਜਿਹੜਾ ਹੈਗਾ ਮਾਫ ਕੀਤਾ ਗਿਆ, ਜਿਹਦੇ ਕਰਕੇ ਉਹਨਾਂ ਦੀ ਸਜ਼ਾ ਮਾਫ ਹੋ ਗਈ ਸੀਗੀ। ਤੇ ਜੇਕਰ ਰਾਹੁਲ ਗਾਂਧੀ ਨੇ ਹੋ ਸਕਦਾ ਇਹ ਕਹਿ ਵੀ ਦਿੱਤਾ ਹੋਊ ਤਾਂ ਫਿਰ ਤੂੰ ਸੋਚਣਾ ਨਾ ਬਈ ਉਹਨੇ ਤਾਂ ਆਪਣੇ ਉਹਨਾਂ ਦੇ ਪਰਿਵਾਰ ਨੇ ਤਾਂ ਆਪਣੇ ਪਿਓ ਦੇ ਜਿਹੜੇ ਹੈਗੇ ਆ ਮਰਨ ਵਾਲਿਆਂ ਬਾਰੇ ਕਹਿ ਦਿੱਤਾ ਵੀ ਅਸੀਂ ਠੀਕ ਆ, ਅਸੀਂ ਉਹਨਾਂ ਨੂੰ ਛੱਡਦੇ ਆ। ਉਹ ਤਾਂ ਹੁਣ ਆਪਣੇ ਪਿਓ ਬਾਰੇ ਖੁੱਲ੍ਹਦਿਲੀ ਦਿਖਾਈ ਆ। ਠੀਕ ਆ, ਜੇ ਤੂੰ ਨਹੀਂ ਦਿਖਾ ਸਕਦਾ ਤਾਂ ਨਾ ਦਿਖਾ, ਕੋਈ ਗੱਲ ਨਹੀਂ। ਪਰ ਦੂਜੀ ਚੀਜ਼ ਇੱਕ ਹੋਰ ਆ ਬੇਅੰਤ ਸਿੰਘ ਦਾ ਜਿਹੜਾ ਰਾਸ਼ਟਰਵਾਦ ਆ ਉਹ ਤਾਂ ਭਾਵੇਂ ਬੀਜੇਪੀ ਨਾਲ ਮਿਲਦਾ ਜੁਲਦਾ ਸੀਗਾ, ਪਰ ਬੇਅੰਤ ਸਿੰਘ ਦੀ ਇੱਕ ਚੀਜ਼ ਮੰਨਣ ਵਾਲੀ ਆ, ਜਿਹੜੀ ਇੱਕ ਲੈਗੇਸੀ ਹੈ, ਬੇਅੰਤ ਸਿੰਘ ਆਪਣੇ ਆਪ ਨੂੰ ਐਂਡ ਤੱਕ, ਉਹਦੇ ਵਿੱਚ ਬਹੁਤ ਸਾਰੇ ਔਗਣ ਨੇ, ਮੈਂ ਉਹਦਾ ਬੜਾ ਵੱਡਾ ਆਲੋਚਕ ਆ ਬੇਅੰਤ ਸਿੰਘ ਦਾ, ਪਰ ਬੇਅੰਤ ਸਿੰਘ ਆਪਣੇ ਆਪ ਨੂੰ ਇਹ ਐਂਡ ਤੱਕ ਕਹਿੰਦਾ ਰਿਹਾ ਕਿ ਮੈਂ ਧਰਮ ਨਿਰਪੱਖ ਹੈਗਾ ਵਾਂ, ਮੈਂ ਫਲਾਨਾ ਵਾਂ, ਮੇਰੀ ਪਾਰਟੀ ਕਾਂਗਰਸ ਹੈ। ਤੇ ਬਿੱਟੂ ਤਾਂ ਉਸ ਦੇ ਉੱਤੇ ਉਹਦਾ ਵਾਰਸ ਸਿੱਧ ਨਾ ਹੋਇਆ, ਬਿੱਟੂ ਤਾਂ ਮਤਲਬ ਬੀਜੇਪੀ ਚਲਿਆ ਗਿਆ, ਬਿੱਟੂ ਤਾਂ ਉਸ ਪਾਰਟੀ ਚਲਿਆ ਗਿਆ। ਹਾਲਾਂਕਿ ਆ 6 ਮਹੀਨੇ ਪਹਿਲਾਂ ਕਹਿੰਦਾ ਸੀਗਾ ਕਿ ਬੀਜੇਪੀ ਬੜੀ ਖਤਰਨਾਕ ਪਾਰਟੀ ਆ, ਉਹ ਲੜਾਉਣ ਵਾਲੀ ਪਾਰਟੀ ਆ। ਹੁਣ ਉਸੇ ਲੜਾਉਣ ਵਾਲੀ ਪਾਰਟੀ ਦੇ ਵਿੱਚ ਜਾ ਕੇ ਭਾਈ ਤੂੰ ਜਿਹੜਾ ਲੜਾਉਣ ਵਾਲੀਆਂ ਗੱਲਾਂ ਕਰਨ ਲੱਗਿਆ ਹੋਇਆ ਹੈਗਾ, ਫਿਰ ਹੁਣ ਤੇਰੇ ਕੋਲ ਕੀ ਨੈਤਿਕ ਹੱਕ ਹੈਗਾ ਵੀ ਤੂੰ ਜਿਹੜਾ ਬੇਅੰਤ ਸਿੰਘ ਦੀ ਗੱਲ ਕਰੇ? ਕਿਉਂਕਿ ਬੇਅੰਤ ਸਿੰਘ ਦੇ ਦੂਜੇ ਪਾਸੇ ਵਾਰਸ ਤੇਰੇ ਪਰਿਵਾਰ ਦੇ ਹੋਰ ਮੈਂਬਰ ਵੀ ਨੇ, ਉਹਨਾਂ ਨੇ ਤਾਂ ਕਾਂਗਰਸ ਛੱਡੀ ਨਹੀਂ ਹਾਲੇ ਤੱਕ, ਉਹ ਤਾਂ ਉਸੇ ਤਰ੍ਹਾਂ ਕਾਂਗਰਸ ਵਿੱਚ ਹੀ ਨੇ, ਗੁਰਕੀਰਤ ਕੋਟਲੀ ਵਰਗੇ ਜਾਂ ਹੋਰ ਲੋਕ। ਜੀ
ਗੱਲ ਨੈਤਿਕਤਾ ਦੀ ਤੁਸੀਂ ਇਸਤੇਮਾਲ ਕੀਤਾ ਸ਼ਬਦ, ਜਿਹੜੇ ਉਹ ਭੂਸ਼ਣ ਬ੍ਰਿਜ ਸਿੰਘ, ਭਾਰਤ ਭੂਸ਼ਣ ਬ੍ਰਿਜ ਸਿੰਘ ਸੀਗੇ ਜਿਹੜੇ ਉਹ ਪਹਿਲਵਾਨ ਬ੍ਰਿਜ, ਹਾਂਜੀ ਹਾਂਜੀ, ਆਪਣਾ ਜਿਹੜੇ ਰੈਸਲਿੰਗ ਫੈਡਰੇਸ਼ਨ ਦੇ ਪ੍ਰਧਾਨ ਸੀ, ਉਹਨਾਂ ਦੇ ਉੱਤੇ ਤੇ ਕੇਸ ਚੱਲ ਪਿਆ, ਪਰ ਉਹਨਾਂ ਦੇ ਬੇਟੇ ਨੂੰ ਭਾਜਪਾ ਨੇ ਟਿਕਟ ਦੇ ਦਿੱਤੀ।
ਹਾਂਜੀ, ਬ੍ਰਿਜ ਚਰਨ ਸਿੰਘ, ਹਾਂਜੀ। ਜਦੋਂ ਨਾ ਗੱਲ ਇਹ ਹੈਗਾ ਕਿ ਔਰ ਜਿਹੜਾ ਰੈਸਲਿੰਗ ਜਿਹੜੀ ਕੁਸ਼ਤੀ ਫੈਡਰੇਸ਼ਨ ਦਾ ਪ੍ਰਧਾਨ ਸੀਗਾ, ਉਹਦੇ ਉਸ ਤੋਂ ਬਾਅਦ ਵਿੱਚ ਹੋਇਆ ਕਿ ਬੀਜੇਪੀ ਐਂਡ ਤੱਕ ਬਚਾਉਂਦੀ ਰਹੀ। ਸਾਡੇ ਜਿਹੜੇ ਜਿੰਨੇ ਵੀ ਖਿਡਾਰੀ ਨੇ ਉਹ ਵਿਚਾਰੇ ਪ੍ਰੋਟੈਸਟ ਕਰਦੇ ਰਹੇ ਵੀ ਇਹ ਖਾਸ ਕਰ ਵੀ ਮਹਿਲਾ ਪਹਿਲਵਾਨ ਵੀ ਦੇਖੋ ਇਹਨਾਂ ਨੇ ਸਾਡੇ ਨਾਲ ਜਿਨਸੀ ਸ਼ੋਸ਼ਣ ਕੀਤਾ ਆ। ਭਾਰਤ ਵਰਗਾ ਜਿਹੜਾ ਸਮਾਜ ਆ ਨਾ, ਉਹਦੇ ਵਿੱਚ ਕੋਈ ਕੁੜੀ ਅੱਗੇ ਆ ਕੇ ਜਿਹੜਾ ਹੈਗਾ ਆਪਣੇ ਆਪ ਨੂੰ ਦੱਸੇ, ਉਹ ਬੜਾ ਔਖਾ ਹੁੰਦਾ ਸੱਭਿਅਕ ਤੌਰ ਦੇ ਉੱਤੇ, ਕਿਉਂਕਿ ਸਾਡਾ ਭਾਰਤੀ ਕਿਉਂ ਬਾਹਰਲੇ ਮੁਲਕਾਂ ਵਿੱਚ ਵੀ ਜਿਹੜਾ ਕਈ ਵਾਰ ਬੜੀਆਂ ਦਿੱਕਤਾਂ ਹੁੰਦੀਆਂ ਵੀ ਕੋਈ ਔਰਤ ਖੁਦ ਆ ਕੇ ਜਾਂ ਕੁੜੀ ਆ ਕੇ ਦੱਸੇ ਕਿ ਦੇਖੋ ਜੀ ਮੇਰੇ ਨਾਲ ਜਿਹੜਾ ਇਹਨੇ ਇਦਾਂ ਕੀਤਾ, ਉਹਨੂੰ ਬੜੀਆਂ ਸਾਰੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਇੱਥੇ ਉਹਨਾਂ ਨੇ ਹਿੰਮਤ ਕੀਤੀ, ਭਾਜਪਾ ਸਰਕਾਰ ਫੇਰ ਉਹਦੇ ਨਾਲ ਖੜੀ ਰਹੀ, ਉਹਨਾਂ ਖਿਡਾਰੀਆਂ ਨੇ ਆਪਣੇ ਮੈਡਲ ਤੱਕ ਸਿੱਟ ਦਿੱਤੇ, ਉਹਦੇ ਉੱਤੇ ਪੁਲਿਸ ਦੀ ਲਾਠੀ ਵਰੀ, ਹੋਰ ਸਾਰਾ ਕੁਝ ਹੋਇਆ।
ਹੂੰ
ਇਹ ਉਸ ਸਰਕਾਰ ਦੇ ਸਮੇਂ ਹੋਇਆ ਜਿਹੜੀ ਕਿ ਬੇਟੀ ਬਚਾਓ ਤੇ ਬੇਟੀ ਪੜ੍ਹਾਓ ਦੀ ਗੱਲ ਕਰਦੀ ਸੀਗੀ। ਮੋਦੀ ਹੁਣ ਬਾਰ-ਬਾਰ ਕਹਿੰਦਾ ਨਾ ਕਿ ਰਾਜਸਥਾਨ ਚ ਆਏ ਹੋ ਗਿਆ, ਫਲਾਨਾ ਥਾਂ ਹੋ ਤੇ ਹੋ ਗਿਆ। ਹੁਣ ਜਿਹੜੇ ਰਾਜਸਥਾਨ ਚ ਹੋਣ ਦੀ ਦਲੀਲ ਦੇ ਰਿਹਾ ਸੀਗਾ, ਉਹ ਕੀਤਾ ਕਿਹਨੇ ਸੀ? ਉਹ ਤਾਂ ABVP ਦੇ ਬੰਦਿਆਂ ਨੇ ਕੀਤਾ ਸੀ, ਮਤਲਬ ਬੀਜੇਪੀ ਦੇ ਨਾਲ ਹੀ ਜੁੜੇ ਹੋਏ ਬੰਦਿਆਂ ਨੇ ਕੀਤਾ ਸੀਗਾ। ਤੇ ਪਰ ਮਨੀਪੁਰ ਚ ਕੀ ਹੋਇਆ, ਹੋਰ ਕਿਤੇ ਕੀ ਹੋਇਆ, ਇਹ ਔਰਤਾਂ ਦੀ ਗੱਲ ਕਰਨ ਵਾਲੇ ਨਰਿੰਦਰ ਮੋਦੀ ਨੂੰ ਸਵਾਲ ਆ। ਅੱਛਾ, ਫੇਰ ਜਦੋਂ ਬ੍ਰਿਜ ਭੂਸ਼ਣ ਨੂੰ ਲਾਹੁਣਾ ਪਿਆ, ਉਸ ਫੈਡਰੇਸ਼ਨ ਨੂੰ ਭੰਗ ਕਰਨਾ ਪਿਆ, ਇੱਕ ਫਿਰ ਕੰਮ ਚਲਾਊ ਫੈਡਰੇਸ਼ਨ ਬਣਾਈ ਗਈ। ਜਦੋਂ ਕੰਮ ਚਲਾਊ ਫੈਡਰੇਸ਼ਨ ਵਿੱਚ ਵੀ ਉਸ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਬੰਦੇ ਚੁਣ ਲਏ, ਤਾਂ ਇਹਦਾ ਆਹੀ ਮੁੰਡਾ ਜਿਹੜਾ ਮੁੰਡੇ ਨੂੰ ਹੁਣ ਇਹਨਾਂ ਨੇ ਟਿਕਟ ਦਿੱਤੀ ਆ, ਇਹਨੇ ਇੱਕ ਜੇਤੂ ਪ੍ਰਦਰਸ਼ਨ ਕੀਤਾ। ਇਹਨੇ ਆਪਣਾ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਇਸ ਲੜਕੇ ਦੇ ਵੱਲੋਂ, ਕਰਨ ਭੂਸ਼ਣ ਸਿੰਘ ਦੇ ਵੱਲੋਂ, ਕਿ ਦੇਖੋ ਜੀ ਜਿੱਤ ਸਾਡੀ ਹੋਈ ਹੈ।
ਇਹ ਉਹ ਬੰਦਾ ਜਿਹੜਾ ਕਿ ਉਹਨਾਂ ਇਹ ਜੇਤੂ ਭਾਸ਼ਣ ਕਰਨਾ ਉਹਨਾਂ ਖਿਡਾਰੀਆਂ ਦਾ ਮਜ਼ਾਕ ਉਡਾਉਣਾ ਸੀਗਾ, ਉਹਨਾਂ ਖਿਡਾਰਨਾਂ ਦਾ ਮਜ਼ਾਕ ਉਡਾਉਣਾ ਸੀਗਾ, ਮਜ਼ਾਕ ਉਡਾਉਣਾ। ਤੇ ਉਸ ਨੂੰ ਜਦੋਂ ਬੀਜੇਪੀ ਟਿਕਟ ਦਿੰਦੀ ਆ ਤਾਂ ਬੀਜੇਪੀ ਜਿਹੜਾ ਹੈਗਾ ਰੇਪਿਸਟਾਂ ਨੂੰ, ਬਲਾਤਕਾਰੀਆਂ ਨੂੰ, ਛੇੜਛਾੜ ਕਰਨ ਵਾਲਿਆਂ ਨੂੰ ਟਿਕਟ ਦੇ ਰਹੀ ਹੈ। ਦੂਜੇ ਪਾਸੇ ਫਿਰ ਆ ਬੰਗਾਲ ਦੇ ਰਾਜਪਾਲ ਦੇ ਉੱਤੇ ਵੀ ਦੋਸ਼ ਆ ਗਿਆ ਵੀ ਉਹਨੇ ਵੀ ਇੱਕ ਜਿਹੜੀ ਉੱਥੇ ਰਾਜ ਭਵਨ ਦੇ ਵਿੱਚ ਕੰਮ ਕਰਨ ਵਾਲੀ ਔਰਤ ਨਾਲ ਛੇੜਖਾਨੀ ਕੀਤੀ, ਉਹਨੂੰ ਸੱਚ ਹੈ ਕਿ ਨਹੀਂ ਸਾਨੂੰ ਨਹੀਂ ਪਤਾ, ਪਰ ਉਲਟਾ ਜਿਹੜਾ ਹੈਗਾ ਰਾਜਪਾਲ ਦੀ ਜਿਹੜੀ ਟਿੱਪਣੀ ਆਉਂਦੀ ਆ ਉਹ ਕੀ ਆ ਕਿ ਜੀ ਦੇਖੋ ਜੀ ਵਿਰੋਧੀ ਜਿਹੜੀ ਮਮਤਾ ਬੈਨਰਜੀ ਦੇ ਫਲਾਣੇ ਮੰਤਰੀ ਨੂੰ ਰਾਜ ਭਵਨ ਚ ਨਹੀਂ ਆ ਸਕਦਾ, ਮੈਨੂੰ ਫਸਾਉਣ ਲਈ ਫਲਾਨਾ।
ਹਾਂ
ਬਈ ਜੇ ਤੁਹਾਡੇ ਚ ਥੋੜਾ ਜਿਹਾ ਵੀ ਨੈਤਿਕਤਾ ਹੈਗੀ ਆ, ਤੁਸੀਂ ਕਹਿ ਦਿਓ ਕਿ ਮੈਂ ਰਿਜ਼ਾਈਨ ਦਿੰਦਾ, ਇੱਕ ਇਨਕੁਆਰੀ ਬਿਠਾਈ ਜਾਵੇ, ਜਾਂਚ ਹੋਵੇ, ਜੇ ਸਹੀ ਸਾਬਤ ਹੋਊਗੀ ਤਾਂ ਮੈਂ ਜਿਹੜਾ ਪੱਕੇ ਤੌਰ ਤੇ ਰਿਜ਼ਾਈਨ ਦੇ ਕੇ ਮੈਨੂੰ ਫੜ ਲਿਓ, ਜੋ ਕਾਨੂੰਨੀ ਕਾਰਵਾਈ ਕਰਨੀ ਕਰ ਲਿਓ, ਜੇ ਗਲਤ ਹੋ ਤਾਂ ਮੈਂ ਦੁਬਾਰੇ ਆਪਣਾ ਜਿਹੜਾ ਹੈਗਾ ਰਾਜਪਾਲ ਦੇ ਅਹੁਦੇ ਦੇ ਉੱਤੇ ਆ ਕੇ ਵਿਰਾਜਮਾਨ ਹੋ ਜਾਊਂਗਾ। ਤੇ ਬੀਜੇਪੀ ਵਿੱਚ ਹਿੰਮਤ ਹੋਣੀ ਚਾਹੀਦੀ ਆ। ਰਾਜਪਾਲ ਉੱਥੇ ਬੀਜੇਪੀ ਦਾ ਮਾਊਥ ਪੀਸ ਬਣ ਕੇ ਬੋਲ ਰਿਹਾ, ਬੀਜੇਪੀ ਰਾਜਪਾਲ ਦੇ ਨਾਲ ਖੜੀ ਨਜ਼ਰ ਆ ਰਹੀ ਹੈ, ਇੱਥੇ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਮੁੰਡੇ ਨੂੰ ਟਿਕਟ ਦੇ ਰਹੀ ਹੈ। ਤੇ ਉਧਰ ਜਿਹੜਾ ਕੁਲਦੀਪ ਸੈਂਗਰ ਦਾ ਜਦੋਂ ਮਾਮਲਾ ਸੀ ਹਾਥਰਸ ਵਾਲਾ, ਉਹਨੂੰ ਕਿੰਨਾ ਚਿਰ ਬਚਾਉਂਦੀ ਹੋਈ ਨਜ਼ਰ ਆਈ, ਉੱਥੇ ਜਿਹੜਾ ਕੁੜੀ ਦੇ ਉਲਟ ਕੁੜੀ ਵਾਲੇ ਤੇ ਘਰ ਵਾਲਿਆਂ ਨੂੰ ਡਰਾਉਂਦੀ ਹੋਈ ਨਜ਼ਰ ਆਈ। ਸੋ ਇਹ ਜਿਹੜੀ ਇਹਨਾਂ ਦੀ ਔਰਤ ਦੇ ਬਾਰੇ ਨਜ਼ਰੀਆ ਹੈਗਾ, ਕਰੈਕਟਰ ਬਸ ਨਜ਼ਰੀਆ ਹੋਏਗਾ ਹੀ। ਨਰਿੰਦਰ ਮੋਦੀ ਦਾ ਆਪਣਾ ਹੀ ਤੁਸੀਂ ਦੇਖ ਲਓ, ਜਿਹੜਾ ਉਹ ਮੁਸਲਮਾਨ ਭਾਈਚਾਰੇ ਦੇ ਕੈਂਪ ਹੁੰਦੇ ਸੀ, ਸ਼ਰਨਾਰਥੀ ਕੈਂਪ, ਉੱਥੇ ਮੁਸਲਮਾਨ ਜਦੋਂ ਗੁਜਰਾਤ ਕਤਲੇਆਮ ਹੋਇਆ, ਉੱਥੇ ਉਹਨਾਂ ਔਰਤਾਂ ਨੂੰ ਇਹ ਕਹਿ ਰਿਹਾ ਸੀਗਾ ਕਿ ਤੁਸੀਂ ਨਿਆਣੇ ਜੰਮਣ ਵਾਲੀਆਂ ਫੈਕਟਰੀਆਂ ਨੇ। ਸ਼ਸ਼ੀ ਥਰੂਰ ਦੀ ਪ੍ਰੇਮਿਕਾ ਨੂੰ ਕਹਿ ਰਿਹਾ ਸੀ 50 ਕਰੋੜ ਦੀ ਪ੍ਰੇਮਿਕਾ ਵਾ। ਸੰਸਦ ਵਿੱਚ ਬੈਠੀ ਹੋਈ ਇੱਕ ਜਿਹੜਾ ਕਾਂਗਰਸੀ ਸੰਸਦ ਮਹਿਲਾ ਨੂੰ ਕਹਿ ਰਿਹਾ ਸੀ ਵੀ ਇਹਦਾ ਹਾਸਾ ਸਰੂਪ ਨਖਾਲਾ।
ਹਾਂ,
ਸੋਨੀਆ ਗਾਂਧੀ ਨੂੰ ਕਹਿ ਰਿਹਾ ਸੀ ਵੀ ਇਹ ਕਾਂਗਰਸੀਆਂ ਦੀ ਵਿਧਵਾ ਵਾ। ਆਹ ਬੋਲੀ ਸਾਡੇ ਪ੍ਰਧਾਨ ਮੰਤਰੀ ਦੀ ਆ, ਬਾਕੀਆਂ ਦੀ ਕੀ ਹੋਏਗੀ ਅੰਦਾਜ਼ਾ ਲਾਇਆ ਜਾ ਸਕਦਾ।
ਬਿਲਕੁਲ ਠੀਕ ਹੈ। ਕਹਿਣੀ ਕਰਨੀ ਦੇ ਵਿੱਚ ਸ਼ਵਿੰਦਰ ਜੀ ਬਹੁਤ ਫਰਕ ਹੁੰਦਾ। ਬੰਦਾ ਜਿਹੜਾ ਵਾ ਉਹ ਲੁਭਾਉਣ ਵਾਸਤੇ, ਲੋਕਾਂ ਦੀਆਂ ਵਾਹ ਵਾਹੀ ਖੱਟਣ ਵਾਸਤੇ, ਤਾੜੀਆਂ ਖੱਟਣ ਵਾਸਤੇ ਗੱਲਾਂ ਤਾਂ ਵੱਡੀਆਂ ਵੱਡੀਆਂ ਕਰ ਦਿੰਦਾ, ਪਰ ਉਹਦੇ ਉੱਤੇ ਪਹਿਰਾ ਦੇਣਾ, ਉਹਦੇ ਉੱਤੇ ਖੜਨਾ ਬੜਾ ਔਖਾ ਹੁੰਦਾ। ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮਿਹਰਬਾਨੀ।
Subscribe to One India channel and never miss an update.